ਵੈਸੇ ਮੈਂ ਸੋਚਦਾ ਕਿ ਮੈਂ ਜਿੱਥੇ ਜੋ ਹੁਣ ਕਰ ਰਿਹਾ ਨਾ, ਇਹ ਮੈਨੂੰ ਬਹੁਤ ਸਮਾਂ ਪਹਿਲਾਂ ਕਰਨਾ ਚਾਹੀਦਾ ਸੀਗਾ। ਮੈਂ ਕਦੇ ਵਰਦੀ ਦਾ ਰੋਹਬ ਨਹੀਂ ਵਿਖਾਇਆਗਾ, ਪਰ ਮੇਰੇ ਅਸੂਲ ਆ ਕੰਮ ਕਰਨ ਦੇ।
ਉਹ ਕਾਕਾ, ਇੱਕ ਦੋ ਬੰਦੇ ਲੈ ਕੇ ਆਇਆ ਤੂੰ ਥਾਣੇ, ਨੇਕ ਚੰਦ ਤੇ ਰਾਜੂ, ਕਿਸੇ China Dor ਦੇ ਮਸਲੇ ਤੇ ਮੈਂ ਪੀਏ ਭੇਜਿਆ ਸੀ ਤੇ ਤੂੰ ਉਹਦੀ ਗੱਲ ਨਹੀਂ ਸੁਣੀਗੀ।
ਕਿ MLA ਸਾਹਿਬ, ਪਿਆਰ ਨਾਲ ਤਾਂ ਬੇਸ਼ੱਕ ਕੋਈ ਮੇਰੀ ਜਾਨ ਕੱਢ ਲੂ, ਤੇ ਇਸ ਤਰੀਕੇ ਦੇ ਨਾਲ ਤਾਂ ਉਹ ਕਹਿੰਦਾ, ਓਏ ਤੂੰ ਸਾਨੂੰ ਕਾਨੂੰਨ ਸਿਖਾਏਂਗਾ। ਮੈਂ ਸੋਚਿਆ ਕਿ ਕਿਉਂ ਨਾ ਯਾਰ ਬਸੰਤ ਰੁੱਤ ਆਈ ਹੈ ਤੇ ਕਿਉਂ ਨਾ ਇਸ ਵਿਸ਼ੇ ਤੇ ਇੱਕ ਮੈਸੇਜ ਦਿੱਤਾ ਜਾਵੇ, ਤੇ ਸ਼ਾਇਦ ਕੁਝ ਲੋਕ ਵੇਖ ਕੇ ਸਿਆਣੇ ਹੋ ਜਾਣ ਕਿ ਯਾਰ ਮੈਂ ਆਪਦੇ ਬੱਚੇ ਨੂੰ China Dor ਨਹੀਂ ਲੈ ਕੇ ਦੇਣੀ। ਕਿ ਇੱਕ ਮੁੰਡੇ ਦੀ ਜਿਹੜੀ ਆ ਉਹ ਚਿੱਟੇ ਦਾ ਟੀਕਾ ਲਾ ਕੇ ਮੌਤ ਹੋ ਜਾਂਦੀ ਹੈ, ਉਹਦੀ ਮਾਂ ਤੇ ਉਹਦੀ ਭੈਣ ਉਹਦੇ ਕੋਲ ਬੈਠੀਆਂ ਪ੍ਰਲਾਪ ਕਰੀ ਜਾਂਦੀਆਂ। ਪੁਲਿਸ ਆਪਣਾ ਜਿਹੜਾ ਉਹ ਰੋਲ ਨਿਭਾਉਣ ਵਾਸਤੇ ਉੱਥੇ ਜੋ ਹੈਗਾ ਆਪਣਾ ਫਰਜ਼ ਨਿਭਾਉਣ ਵਾਸਤੇ ਪੁਲਿਸ ਉੱਥੇ ਆਉਂਦੀ ਹੈ, ਉਹਦੇ ਵਿੱਚ ਵੀ ਮੇਰੇ ਇਹ ਵਰਦੀ ਪਾਈ ਹੋਈ ਸੀ। ਉਹਨਾਂ ਨੇ ਕਿਹਾ ਕਿ ਪੁਲਿਸ ਕੁਝ ਕਰਦੀ ਨਹੀਂ। ਮੈਂ ਉੱਥੇ ਵੀ ਇਹ ਟਿੱਪਣੀ ਕੀਤੀ ਸੀ ਕਿ ਪੁਲਿਸ ਤਾਂ ਜਿੰਨੇ ਜੋਗੀ ਕਰਨ ਦੀ ਕੋਸ਼ਿਸ਼ ਕਰਦੀ ਹੈ, ਤੁਸੀਂ ਦੱਸੋ ਵੀ ਤੁਸੀਂ ਕਿਉਂ ਲੱਗਦੇ ਹੋ ਇਹਨਾਂ ਚੀਜ਼ਾਂ ਤੋਂ? ਤੁਹਾਡੀ ਜਿਹੜੀ ਉਹ ਡਾਂਗ ਹੈ, ਤੁਹਾਡਾ ਛਿੱਤਰ ਹੈ, ਉਹ ਪੁਲਿਸ ਤੇ ਤਾਂ ਆ ਜਾਂਦਾ। ਫਿਰ ਜਿਹੜੇ ਲੀਡਰ ਹੈ, ਫਿਰ ਲੀਡਰ ਵੀ ਜ਼ਿੰਮੇਵਾਰ ਹੈ, ਸਿਆਸੀ ਲੋਕ ਵੀ ਜ਼ਿੰਮੇਵਾਰ ਹੈ। ਫਿਰ ਉਹਨਾਂ ਦੇ ਕਿਉਂ ਘਰੇ ਆਏ ਤੁਸੀਂ ਹਾਰ ਪਾਉਣ ਬਹਿ ਜਾਂਦੇ ਆ, ਤੇ ਉਹਨਾਂ ਦੇ ਕਿਉਂ ਤੁਸੀਂ ਜਿਹੜਾ ਅੱਗੇ ਪਿੱਛੇ ਜਿਹੜਾ ਬਰਫੀਆਂ ਤੇ ਕਾਜੂ ਕਤਲੀ ਲੈ ਕੇ ਤੁਰੇ ਫਿਰਦੇ ਹੋ? ਮੇਰਾ ਸ਼ੌਂਕ ਸੀ ਕਿ ਮੇਰੇ ਸਰੀਰ ਤੇ ਸੱਚੀ ਮੁੱਚੀ ਇੱਕ ਡਿਊਟੀ ਅਫਸਰ ਵਜੋਂ ਮੇਰੇ ਪੁਲਿਸ ਦੀ ਵਰਦੀ ਪਾਈ ਹੋਵੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ spokesman tv ਨਾਲ ਤੇ ਮੈਂ ਰੇਸ਼ਮ ਵਰਤੀ ਜੈਤੋ ਤੋਂ। 2 ਦਿਨ ਪਹਿਲਾਂ ਇੱਕ ਬੜੀ ਹੀ ਤੇਜ਼ੀ ਦੇ ਨਾਲ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਇੱਕ SHO ਤੇ ਇੱਕ MLA ਦੀ ਤਿੱਖੀ ਨੋਕ-ਝੋਕ ਹੁੰਦੀ ਹੈ ਇੱਕ China Dor ਨੂੰ ਲੈ ਕੇ। ਉਹ ਕਿਰਦਾਰ ਜਿਹੜੇ SHO ਦੇ ਕਿਰਦਾਰ ਦੇ ਵਿੱਚ ਸੀਗੇ ਜਸਵਿੰਦਰ ਸਿੰਘ ਸਿੱਧੂ ਜੀ, ਉਹ ਅੱਜ ਸਾਡੇ ਨਾਲ ਹੈ। ਆਓ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਤੇ ਇਹਨਾਂ ਨੂੰ ਪੁੱਛਾਂਗੇ ਕਿ ਕੀ ਮਕਸਦ ਸੀ ਇਹਨਾਂ ਦਾ ਜਿਹੜੀ ਪੂਰੀ ਵੀਡੀਓ ਬਣਾਈ ਹੈ ਤੇ ਕਿਸ ਤਰ੍ਹਾਂ ਦਾ ਇਹਨਾਂ ਦਾ ਤਜਰਬਾ ਰਿਹਾ ਤੇ ਕੀ ਗੱਲਬਾਤ ਸੀਗੀ। ਸਿੱਧੂ ਸਾਹਿਬ, spokesman tv ਤੇ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਰੇਸ਼ਮੀਰ ਜੀ, spokesman ਦੀ ਸਾਰੀ ਟੀਮ ਨੂੰ ਮੇਰੇ ਕੋਲ ਆਏ ਹੋ ਤੁਸੀਂ, ਤੁਹਾਨੂੰ ਜੀ ਆਇਆਂ ਨੂੰ।
ਸਿੱਧੂ ਸਾਹਿਬ, ਜੇਕਰ ਆਪਾਂ ਗੱਲ ਕੀਤੀ ਜਾਵੇ, ਤੁਸੀਂ ਵੀਡੀਓ ਬਣਾਈ ਸੀਗੀ ਜਿਹਦੇ ਵਿੱਚ ਇੱਕ SHO ਤੇ ਇੱਕ MLA ਤਿੱਖੀ ਨੋਕ-ਝੋਕ ਹੁੰਦੀ ਹੈ, ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਕੀ ਤੁਹਾਡੀ ਉਦੇਸ਼ ਸੀਗਾ ਇਸ ਵੀਡੀਓ ਨੂੰ ਬਣਾਉਣ ਮਗਰ ਤੇ ਕੀ ਗੱਲਬਾਤ ਸੀਗੀ, ਜੇ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ
ਮੇਰੀ ਉਹ ਵੀਡੀਓ ਰੇਸ਼ਮ ਵੀਰੇ ਜਿਹੜੀ ਸੀ, ਉਹ ਮੇਰੇ ਆਪਣੇ ਪਰਸਨਲ ਅਕਾਊਂਟ ਤੋਂ ਸੀ, ਕਿਉਂਕਿ ਮੈਂ ਸਿੰਗਿੰਗ ਫੀਲਡ ਤੋਂ ਹਾਂ, ਬਚਪਨ ਤੋਂ ਲੈ ਕੇ ਮੈਨੂੰ ਸਿੰਗਿੰਗ ਦਾ ਸ਼ੌਂਕ ਸੀ, ਮੇਰੀਆਂ ਐਲਬਮਸ ਵੀ ਆਈਆਂ ਤੇ ਨਾਲ ਦੇ ਨਾਲ ਜਿਹੜੇ ਕਲਾਕਾਰੀ ਦੇ ਅਦਾਕਾਰੀ ਦੇ ਗੁਣ ਜਿਹੜੇ ਫਿਰ ਇੱਕ ਸਿੰਗਰ ਦੇ ਵਿੱਚ ਹੁੰਦੇ ਆ, ਉਹ ਮੇਰੇ ਆਪਣੇ ਟੀਵੀ ਚੈਨਲ ਤੋਂ ਪਾਈ ਹੋਈ ਮੇਰੀ ਵੀਡੀਓ ਸੀ।
ਜੀ।
ਇਹੋ ਜਿਹੀਆਂ ਕੋਸ਼ਿਸ਼ਾਂ ਅਸੀਂ ਪਹਿਲਾਂ ਵੀ ਬਹੁਤ ਕੀਤੀਆਂ ਕਿ ਸਮਾਜ ਨੂੰ ਸੇਧ ਜਿਹਦੇ 'ਚ ਦੇਣ ਦੀ ਕੋਸ਼ਿਸ਼ ਕਰੀਏ, ਦੁੱਧ 'ਚ ਪਾਣੀ ਦੁੱਧ ਹੀ ਪਾਉਂਦਾ ਕਿ ਨਹੀਂ ਪਾਉਂਦਾ, ਸੋਏ ਕੱਸੀਆਂ ਦੇ ਵਿੱਚ ਲੋਕ ਜਿਹੜਾ ਗੰਦ ਪਿੱਲ ਸਿੱਟਦੇ ਆ ਉਹ ਕਿਉਂ ਸਿੱਟਦੇ ਆ।
ਜੀ।
ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਇੱਥੋਂ ਜਾ ਕੇ ਮੁੰਡਿਆਂ ਵਾਲਿਆਂ ਦੇ ਪੈਸੇ ਲਵਾ ਕੇ ਕੈਨੇਡਾ ਜਾ ਕੇ ਬਾਹਰ ਜਾ ਕੇ ਮੁੱਕਰ ਜਾਂਦੀਆਂ ਸੀਗੀਆਂ, ਫਿਰ ਮੁੰਡਿਆਂ ਵਾਲਿਆਂ ਨੂੰ ਕੀ ਕਰਨਾ ਪਿਆ, ਉਹ ਵੀਡੀਓ ਅਸੀਂ ਬਣਾਈਆਂ, ਮਤਲਬ ਬਹੁਤ ਜ਼ਿਆਦਾ ਚੱਲੀਆਂ ਸੀ, ਮਿਲੀਅਨ ਬਿਲੀਅਨ ਦੇ ਵਿੱਚ ਲੋਕਾਂ ਨੇ ਦੇਖੀਆਂ ਸੀ ਤੇ ਲੋਕਾਂ ਨੇ ਆਪਣੇ ਪਲੇਟਫਾਰਮਾਂ ਤੋਂ ਬਹੁਤ ਵਾਇਰਲ ਕੀਤੀਆਂ ਸੀ।
ਉਹ ਕਾਫੀ ਜ਼ਿਆਦਾ ਚੱਲੀਆਂ ਸੀ, ਉਹ ਜੀ ਜੀ
ਉਹਨਾਂ ਦੇ ਵਿੱਚ ਮੇਰਾ ਸਰਪੰਚ ਦਾ ਕਿਰਦਾਰ ਸੀ।
ਤੇ ਮੈਂ ਇੱਕ ਸਿੰਗਰ ਹੋਣ ਦੇ ਨਾਲ ਨਾਲ ਇੱਕ ਅਦਾਕਾਰ ਹਾਂ ਜੀ, ਜਿੰਨੇ ਕੁ ਜੋਗਾ ਹੈਗਾ। ਮੈਂ ਆਪਣਾ ਕਿਰਦਾਰ ਨਿਭਾਉਣਾ ਉਹਦੇ ਵਿੱਚ, ਤੇ ਇਹਨੂੰ ਮੈਂ ਆਪਣੇ ਹੁਣ ਆਪਣੇ ਪਰਸਨਲ ਜੋ YouTube channel ਚਲਾ ਰਿਹਾ, ਮੈਂ ਉਹਦੇ ਤੋਂ ਇੰਨਾ ਕੁ ਸੋਚ ਕੇ ਪਾਇਆ ਸੀ ਕਿ ਜਿਵੇਂ ਇੱਕ ਸੰਤੁਸ਼ਟੀ ਜਿਹੀ ਨਹੀਂ ਹੁੰਦੀ ਆਪਣੀ, ਆਪਾਂ ਕਹਿੰਦੇ ਇੰਨਾ ਕੁ ਹੋ ਗਿਆ ਤੇ ਬਹੁਤ ਹੈ।
ਜੀ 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 ਬਿਲਕੁਲ ਜੀ ਜੀ ਜੀ
ਤੇ ਮੈਂ ਇਹਨੂੰ ਬਣਾਉਣ ਮੌਕੇ ਸੋਚਿਆ ਸੀ ਕਿ ਯਾਰ ਵੀ China Dor ਬਹੁਤ ਵੱਡਾ ਮੁੱਦਾ ਹੈ।
ਬਿਲਕੁਲ ਜੀ।
ਜੇ ਚਿੱਟੇ ਦੀ ਜਾਂ ਕੈਂਸਰ ਦੀ ਗੱਲ ਕਰੀਏ ਨਾ ਤਾਂ ਬਹੁਤ ਵੱਡੀਆਂ ਗੱਲਾਂ ਹੋ ਗਈਆਂ, ਉਹ ਤਾਂ ਵੱਸੋਂ ਬਾਹਰ ਦੀਆਂ ਗੱਲਾਂ ਹੋ ਗਈਆਂ, ਉਹਨਾਂ ਤੇ ਕੰਟਰੋਲ ਤਾਂ ਬਹੁਤ ਔਖਾ ਹੈ। ਇਹ ਛੋਟਾ ਮੁੱਦਾ ਹੈ ਤੇ ਕੰਟਰੋਲ ਕਰਨਾ ਸੌਖਾ ਹੈ ਜੇ ਕਰਨਾ ਚਾਹਿਆ, ਕਰਨਾ ਸੋਚਿਆ ਜਾਵੇ ਤਾਂ। ਮੈਂ ਸੋਚਿਆ ਕਿ ਕਿਉਂ ਨਾ ਯਾਰ ਬਸੰਤ ਰੁੱਤ ਆਈ ਹੈ ਤੇ ਕਿਉਂ ਨਾ ਇਸ ਵਿਸ਼ੇ ਤੇ ਇੱਕ ਮੈਸੇਜ ਦਿੱਤਾ ਜਾਵੇ, ਤੇ ਸ਼ਾਇਦ ਕੁਝ ਲੋਕ ਵੇਖ ਕੇ ਸਿਆਣੇ ਹੋ ਜਾਣ ਕਿ ਯਾਰ ਮੈਂ ਆਪਦੇ ਬੱਚੇ ਨੂੰ China Dor ਨਹੀਂ ਲੈ ਕੇ ਦੇਣੀ।
ਜੀ
ਪ੍ਰਸ਼ਾਸਨ ਵੀ ਥੋੜਾ ਬਹੁਤਾ ਧਿਆਨ ਦੇਵੇ ਕਿ ਹਾਂ ਯਾਰ ਅਸੀਂ ਜਿੱਥੋਂ ਤੱਕ ਕਰਨਾ ਕੰਟਰੋਲ ਕਰ ਸਕਦੇ ਹਾਂ ਅਸੀਂ।
ਜੀ
ਇਹ ਚੀਜ਼ ਸੋਚ ਕੇ ਹੀ ਵੀਡੀਓ ਬਣਾਈ ਸੀ। ਮੈਂ ਨਾਰਮਲ ਜਿਹਾ ਸੋਚਿਆ ਸੀ, ਮੈਂ ਕਿਹਾ ਵੀ 5-10 ਹਜ਼ਾਰ ਲੋਕ ਵੇਖਣਗੇ ਇਹਨੂੰ, ਤੇ ਆਹ ਨਹੀਂ ਪਤਾ ਸੀਗਾ ਕਿ ਇੰਨਾ ਵੱਡਾ ਜਿਹੜਾ ਰਿਸਪੌਂਸ ਉਹਨੂੰ ਮਿਲੂਗਾ।
ਜੀ
ਜਿਹੜਾ ਉਹ ਮੈਂ ਇੱਕ ਕਹਿੰਦੇ ਨਾ, ਕਹਿੰਦੇ ਜੇ ਤੁਸੀਂ ਪਰਮਾਤਮਾ ਦੇ ਨੇੜੇ ਹੋ ਨਾ ਤੇ ਪਰਮਾਤਮਾ ਤੁਹਾਨੂੰ ਫਲ ਬਖਸ਼ਦਾ।
ਜੀ
ਮੈਂ ਜਿਵੇਂ ਦੱਸਿਆ ਕਿ ਮੈਨੂੰ ਬਚਪਨ ਤੋਂ ਸਿੰਗਿੰਗ ਦਾ ਸ਼ੌਕ ਸੀ, ਤੇ ਉਦੋਂ ਤੋਂ ਲੈ ਕੇ ਫਿਰ ਬੰਦਾ ਇਹ ਸੋਚਦਾ ਹੁੰਦਾ ਨਾ ਕਿ ਮੈਂ ਇੱਕ ਦਿਨ ਪਬਲਿਕ ਚਿਹਰਾ ਹੋਣਾ ਚਾਹੀਦਾ।
ਜੀ ਜੀ।
ਤੇ ਪਬਲਿਕ ਚਿਹਰਾ ਮੈਂ ਐਲਬਮ ਵੀ ਕੀਤੀਆਂ, ਮਿਸ ਪੂਜਾ ਨਾਲ ਕੀਤੀ, ਗੁਰਲੇਜ਼ ਅਖਤਰ ਨਾਲ ਕੀਤੀ, ਜਸ ਰਿਕਾਰਡ ਤੋਂ ਮੈਂ ਆਪਣਾ Song ਕੀਤਾ, ਜਸਵਿੰਦਰ ਸਿੱਧੂ ਨਾਲ ਜਿਹੜਾ ਤੁਸੀਂ ਲਿਆ ਉਹੀ ਵੈਸੇ ਜਸਵਿੰਦਰ ਸਿੰਘ ਬਰਾੜ ਕਹਿੰਦੇ, ਉਹ ਵੀ ਕੀਤੀ।
ਹਾਂਜੀ ਹਾਂਜੀ ਹਾਂਜੀ
ਮੈਂ ਜੱਟਾਂ ਦੀ ਸ਼ਰਾਬ ਚੰਗਾ ਪਸੰਦ ਕੀਤਾ ਸੀ ਲੋਕਾਂ ਨੇ Song ਮੇਰਾ।
ਜੀ।
ਤੇ ਇਧਰਲੇ ਪਾਸੇ ਨਾਲ ਅਦਾਕਾਰੀ ਦਾ ਜਿਹੜਾ ਹੈ ਇਹ ਹੈਗਾ ਸੀਗਾ ਦਿਮਾਗ ਦੇ ਵਿੱਚ ਕੀ ਕਰਨਾ ਚਾਹੀਦਾ। ਤੇ ਉਸ ਤੋਂ ਬਾਅਦ ਉਹੀ ਬਸ ਕੋਸ਼ਿਸ਼ ਕਰੀਦੇ ਜੋ ਮਾਂ ਪਿਓ ਦੀਆਂ ਸਿੱਖਿਆਵਾਂ ਨਾ। ਸਾਡੀ ਮੰਮੀ ਕਹਿੰਦੀ ਹੁੰਦੀ ਸੀ ਕਿ ਮੈਨੂੰ ਇੱਕ ਤਾਂ ਬਹੁਤ ਵੱਡਾ ਖੁਸ਼ੀ ਇਸ ਗੱਲ ਦੀ ਹੈ ਕਿ ਲੋਕਾਂ ਨੇ ਬਹੁਤ ਜ਼ਿਆਦਾ ਲਿਖਿਆ ਕਿ ਧੰਨ ਹੈ ਉਹ ਮਾਂ ਪਿਓ ਜਿਨ੍ਹਾਂ ਨੇ ਤੈਨੂੰ ਜਨਮ ਦਿੱਤਾ। ਚਲੋ ਮੇਰੇ ਮਾਂ ਪਿਓ ਦਾ ਜ਼ਿਕਰ ਹੋਇਆ, ਸਾਨੂੰ ਮੈਨੂੰ ਫੇਰ ਉਹ ਮਤਲਬ ਇੱਕ ਵਾਰ ਫੇਰ ਲੱਗਿਆ ਕਿ ਮੇਰੇ ਕੋਲ ਹੁੰਦੇ ਆ ਜਿਵੇਂ, ਬੇਸ਼ੱਕ ਉਹ ਦੁਨੀਆ 'ਚ ਨਹੀਂ ਹੈ। ਸੋ ਇੱਕ ਮੈਸੇਜ ਸੀ ਜੋ ਦੇਣ ਦੀ ਕੋਸ਼ਿਸ਼ ਕੀਤੀ ਆ, ਨਾ ਕਿਸੇ ਵਿਅਕਤੀ ਵਿਸ਼ੇਸ਼ ਤੇ ਟਿੱਪਣੀ ਸੀ, ਨਾ ਕਿਸੇ ਆਮ, ਨਾ ਕਿਸੇ ਖਾਸ, ਨਾ ਕਿਸੇ ਸੱਤਾਧਾਰੀ, ਨਾ ਕਿਸੇ ਵਿਰੋਧੀ ਧਿਰ, ਨਾ ਕਿਸੇ ਪਾਰਟੀ ਤੇ ਟਿੱਪਣੀ ਸੀ। ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ, ਉਹ ਮੈਸੇਜ ਦੇ ਵਿੱਚ ਮੈਨੂੰ ਖੁਸ਼ੀ ਹੈ ਕਿ ਅਸੀਂ ਸਫਲ ਹੋਏ।
ਆ ਜੇਕਰ ਗੱਲ ਕੀਤੀ ਜਾਵੇ ਕਿਰਦਾਰ ਦੀ, ਜਿਹੜਾ ਤੁਹਾਡਾ SHO ਦਾ ਕਿਰਦਾਰ ਸੀ ਜਾਂ ਜਿਹੜਾ ਰੂਪ ਸੀਗਾ, ਉਸ ਨੂੰ ਦਰਸ਼ਕਾਂ ਵੱਲੋਂ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ ਹੈਗਾ, ਉਸ ਬਾਰੇ ਕੀ ਕਹੋਗੇ ਜੀ?
ਜੀ ਜੀ, ਮੈਂ ਧੰਨਵਾਦ ਕਰਦਾ ਜੀ। ਇਹ ਕਿਰਦਾਰ ਮੈਂ ਇੱਕ ਵਾਰੀ ਪਹਿਲਾਂ ਵੀ ਨਿਭਾਇਆ ਸੀ, ਉਦੋਂ ਵੀ ਇੱਕ ਅਸੀਂ ਮੇਰੇ ਇੱਕ ਹੋਰ ਸਾਥੀ ਦੇ ਨਾਲ ਉਹਦੇ ਚੈਨਲ ਤੇ ਅਸੀਂ ਵੀਡੀਓ ਪਾਈ ਸੀ, ਉਹਦੇ ਵਿੱਚ ਵੀ ਮੈਂ ਇਹੀ ਨਿਭਾਇਆ ਸੀ ਕਿ ਇੱਕ ਮੁੰਡੇ ਦੀ ਜਿਹੜੀ ਆ ਉਹ ਚਿੱਟੇ ਦਾ ਟੀਕਾ ਲਾ ਕੇ ਮੌਤ ਹੋ ਜਾਂਦੀ ਹੈ, ਉਹਦੀ ਮਾਂ ਤੇ ਉਹਦੀ ਭੈਣ ਉਹਦੇ ਕੋਲ ਬੈਠੀਆਂ ਵਿਰਲਾਪ ਕਰੀ ਜਾਂਦੀ ਹੈ, ਪੁਲਿਸ ਆਪਣਾ ਜਿਹੜਾ ਉਹ ਰੋਲ ਨਿਭਾਉਣ ਵਾਸਤੇ ਉੱਥੇ ਜੋ ਹੈਗਾ ਆਪਣਾ ਫਰਜ਼ ਨਿਭਾਉਣ ਵਾਸਤੇ ਪੁਲਿਸ ਉੱਥੇ ਆਉਂਦੀ ਹੈ।
ਜੀ
ਉਹਦੇ ਵਿੱਚ ਵੀ ਮੇਰੇ ਇਹ ਵਰਦੀ ਪਾਈ ਹੋਈ ਸੀ ਤੇ ਉੱਥੇ ਵੀ ਜਾ ਕੇ ਮੈਂ ਇਹ ਗੱਲ ਕਰਦਾ ਕਿ ਉੱਥੇ ਆਸੇ-ਪਾਸੇ ਖੜੇ ਹੁੰਦੇ ਆ ਨੌਜਵਾਨ, ਉਹਨਾਂ ਨੂੰ ਕਿਉਂਕਿ ਸਕ੍ਰਿਪਟ ਦੱਸੀ ਜਾਂਦੀ ਹੈ, ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਇਸ ਤਰ੍ਹਾਂ ਬੋਲ ਦੇਣਾ, ਉਹਨਾਂ ਨੇ ਕਿਹਾ ਕਿ ਪੁਲਿਸ ਕੁਝ ਕਰਦੀ ਨਹੀਂ।
ਜੀ ਜੀ
ਮੈਂ ਉੱਥੇ ਵੀ ਇਹ ਟਿੱਪਣੀ ਕੀਤੀ ਸੀ ਕਿ ਪੁਲਿਸ ਤਾਂ ਜਿੰਨੇ ਜੋਗੀ ਕਰਨ ਦੀ ਕੋਸ਼ਿਸ਼ ਕਰਦੀ ਹੈ, ਤੁਸੀਂ ਦੱਸੋ ਵੀ ਤੁਸੀਂ ਕਿਉਂ ਲੱਗਦੇ ਹੋ ਇਹਨਾਂ ਚੀਜ਼ਾਂ ਤੇ? ਜਦੋਂ ਕਿ ਤੁਹਾਨੂੰ ਪਹਿਲੀ ਵਾਰ ਆ ਕੇ ਤੁਹਾਨੂੰ ਕੋਈ ਬੰਦਾ ਆ ਕੇ ਤੁਹਾਡੇ ਮੂਹਰੇ ਅੱਗੇ ਪੇਸ਼ ਕਰਦਾ ਕਿ ਆਹ ਲੈ ਚੀਜ਼ ਤੂੰ ਦੇਖ, ਇਹਦਾ ਸਵਾਦ ਬਹੁਤ ਵਧੀਆ, ਤੁਹਾਨੂੰ ਉਦੋਂ ਪਤਾ ਨਹੀਂ ਲੱਗਦਾ ਕਿ ਇਹਦੇ ਨਾਲ ਪਹਿਲਾਂ ਕਿੰਨੇ ਮਰ ਗਏ ਸੀ, ਤੁਸੀਂ ਕਿਉਂ ਸ਼ੁਰੂ ਕਰਦੇ ਹੋ? ਤੁਹਾਡੀ ਜਿਹੜੀ ਉਹ ਡਾਂਗ ਹੈ, ਤੁਹਾਡਾ ਛਿੱਤਰ ਹੈ, ਉਹ ਪੁਲਿਸ ਤੇ ਤਾਂ ਆ ਜਾਂਦਾ। ਫਿਰ ਜਿਹੜੇ ਲੀਡਰ ਹੈ, ਫਿਰ ਲੀਡਰ ਵੀ ਜ਼ਿੰਮੇਵਾਰ ਹੈ, ਸਿਆਸੀ ਲੋਕ ਵੀ ਜ਼ਿੰਮੇਵਾਰ ਹੈ। ਫਿਰ ਉਹਨਾਂ ਦੇ ਕਿਉਂ ਘਰੇ ਆਏ ਤੁਸੀਂ ਹਾਰ ਪਾਉਣ ਬਹਿ ਜਾਂਦੇ ਆ, ਤੇ ਉਹਨਾਂ ਦੇ ਕਿਉਂ ਤੁਸੀਂ ਜਿਹੜਾ ਅੱਗੇ ਪਿੱਛੇ ਜਿਹੜਾ ਬਰਫੀਆਂ ਤੇ ਕਾਜੂ ਕਤਲੀ ਲੈ ਕੇ ਤੁਰੇ ਫਿਰਦੇ ਹੋ, ਕਾਜੂ ਬਦਾਮ ਲੈ ਕੇ ਤੁਰੇ ਫਿਰਦੇ ਹੋ? ਉਹਦੇ ਤੇ ਵੀ ਮੈਂ ਇਹ ਟਿੱਪਣੀ ਕੀਤੀ ਸੀ। ਦੇਖੋ ਕਿਸੇ ਨਾਲ ਕੋਈ ਸਾਡਾ ਵੈਰ ਨਹੀਂ ਹੈ, ਤੇ ਜੇ ਕੋਈ ਬੰਦਾ ਸਹੀ ਨਹੀਂ ਕਰਦਾ ਤੇ ਉਹ ਕਹਿੰਦੇ ਵੀ ਜੇ ਕੋਈ ਵੀ ਨਾ ਆਖੂਗਾ ਤਾਂ ਫਿਰ ਤਾਂ ਪੀਸੇ ਜਾਵਾਂਗੇ।
ਆ ਜੇਕਰ ਕਿਰਦਾਰ ਦੀ ਗੱਲ ਕੀਤੀ ਜਾਵੇ SHO ਵਾਲੇ ਦੀ, ਉਹ ਲੋਕਾਂ ਨੂੰ ਇਸ ਤਰ੍ਹਾਂ ਹੀ ਲੱਗ ਰਿਹਾ ਹੈਗਾ ਕਿ ਇਹ ਇੱਕ ਹੂਬਹੂ ਹੀ SHO ਆ, ਨਾ ਕਿ ਕੋਈ ਕਿਰਦਾਰ ਨਿਭਾਇਆ ਜਾਂਦਾ, ਕਿਉਂਕਿ ਤੁਹਾਨੂੰ ਫੋਨ ਵੀ ਆਏ ਹੋਣੇ, ਕੋਈ ਉਸ ਤਰ੍ਹਾਂ ਦੀ ਵੀ ਸਾਡੇ ਨਾਲ ਜਾਣਕਾਰੀ ਸਾਂਝੀ ਕਰੋ ਵੀ ਤੁਹਾਨੂੰ ਬਾਹਰੋਂ ਫੋਨ ਕਿਸ ਤਰ੍ਹਾਂ ਦੇ ਆਏ ਜਾਂ ਕਿਸ ਤਰ੍ਹਾਂ ਦੀ ਗੱਲ।
ਮੈਨੂੰ ਸ਼ੁਕਰ ਹੈ ਜੀ, ਮੈਂ ਅਸਲੀ ਤਾਂ ਬੇਸ਼ੱਕ ਆਪਣੀ ਜਿਹੜੀ ਕਬੀਲਦਾਰੀ ਅੱਜ ਤੱਕ ਦੀ ਮੇਰੀ ਉਮਰ ਦੀ, ਮੈਂ ਬਹੁਤ ਔਖੇ ਤਰੀਕੇ ਨਾਲ ਇਹਨੂੰ ਚਲਾ ਰਿਹਾ।
ਜੀ ਜੀ ਜੀ।
ਮੈਂ ਆਪਣਾ ਫਿਊਚਰ, ਆਪਣਾ ਭਵਿੱਖ, ਆਪਣਾ ਨਹੀਂ ਆਪਣੇ ਬੱਚਿਆਂ ਦਾ, ਮੈਂ ਕਿਵੇਂ ਕਿੱਥੇ ਕਿੱਥੇ ਕਿਵੇਂ ਸੈਟਲਮੈਂਟ ਕੀਤੀ ਉਹ ਮੈਂ ਜਾਣਦਾ, ਜਾਂ ਮੇਰੇ ਨੇੜੇ ਰਹਿਣ ਵਾਲੇ ਲੋਕ ਜਾਣਦੇ ਜਿਨ੍ਹਾਂ ਨੇ ਮੈਨੂੰ ਜਗ੍ਹਾ ਜਗ੍ਹਾ ਤੇ ਹੈਲਪ ਕੀਤੀ ਹੈ।
ਜੀ।
ਤੇ ਹੁਣ ਜੇ ਤੁਸੀਂ ਕਿਹਾ ਕਿ ਲੋਕਾਂ ਨੇ SHO ਸਮਝਿਆ, ਤਾਂ ਬਹੁਤ ਕਿਹਾ ਕਿ ਧੰਨ ਹੈ SHO ਸਾਹਿਬ, ਤੁਹਾਡੇ ਮਾਂ ਪਿਓ ਧੰਨ ਹੈ, ਸਾਰੀਆਂ ਚੀਜ਼ਾਂ ਉਹ ਹੋਈਆਂ।
ਜੀ।
ਤਾਂ ਮੈਨੂੰ ਲੱਗਦਾ ਕਿ ਮੇਰਾ ਬੜਾ ਵੱਡਾ ਸ਼ੌਂਕ ਸੀ। ਮੈਂ ਇੱਕ ਵਾਰ ਭਰਤੀ ਵੀ ਵੇਖੀ ਸੀ। ਮੈਂ ਇੱਥੇ ਦੱਸ ਦਿਆਂ ਕਿ ਸਿਸਟਮ ਦੇਖੋ ਕਦੋਂ ਤੋਂ ਕਰਕੇ।
ਜੀ
ਮੈਂ 90-91 ਦੇ ਵਿੱਚ ਇੱਕ ਭਰਤੀ ਵੀ ਦੇਖੀ ਸੀਗੀ, 91 ਜਾਂ 92 ਦੇ ਵਿੱਚ।
ਜੀ।
ਉਹ ਤੇ ਬਠਿੰਡੇ ਭਰਤੀ ਵੇਖੀ ਸੀ ਤੇ ਉੱਥੇ 100 ਦੇ ਕਰੀਬ ਮੁੰਡਾ, 99 ਮੁੰਡੇ ਭਰਤੀ ਕਰਨੇ ਸੀ, ਸਟਾਫ ਚੰਡੀਗੜ੍ਹ ਦਾ ਸੀ ਤੇ ਮੈਂ ਵੀ ਉੱਥੇ ਗਿਆ ਸੀਗਾ, ਮੇਰਾ ਇੱਕ ਮਿੱਤਰ ਲੈ ਗਿਆ। ਉੱਥੇ 8-8,500 ਮੁੰਡਾ ਆਇਆ ਹੋਇਆ ਸੀ। 100 ਦੀ ਬਜਾਏ 350 ਮੁੰਡਾ ਸਿਲੈਕਟ ਹੋ ਗਿਆ। ਸਿਲੈਕਸ਼ਨ ਦੇ ਵਿੱਚ ਮੈਂ ਵੀ ਹੈਗਾ ਸੀ। ਪਰ ਉਸ ਤੋਂ ਬਾਅਦ ਕੀ ਹੋਇਆ?
ਜੀ
ਉਸ ਤੋਂ ਬਾਅਦ ਕਿਹਾ ਕਿ ਹੁਣ ਜੇ 350 ਦੇ ਵਿੱਚੋਂ 99 ਮੁੰਡੇ ਰੱਖਣੇ ਆ ਨਾ, ਤਾਂ ਉਹਨਾਂ ਤੋਂ 25-25 ਹਜ਼ਾਰ ਰੁਪਈਆ ਲਿਆ ਜਾਊਗਾ।
ਜੀ।
ਤੇ ਉਦੋਂ ਕਿੱਲੇ ਦੀ ਕੀਮਤ ਮੇਰੇ ਖਿਆਲ ਸ਼ਾਇਦ ਲੱਖ ਕੁ ਰੁਪਈਆ ਹੁੰਦੀ ਸੀ ਤੇ ਦੋ ਕਨਾਲਾਂ ਦੀ ਕੀਮਤ ਬਣਦੀ ਸੀ 25,000 ਰੁਪਈਆ। ਉਹ ਮੇਰੇ ਕੋਲ ਹੈ ਨਹੀਂ ਸੀ, ਮੈਂ ਭਰਤੀ ਨਹੀਂ ਹੋ ਸਕਿਆ। ਮੇਰਾ ਤਾਂ ਬਹੁਤ ਚਿਰ ਦਾ ਸ਼ੌਂਕ ਸੀ, ਜਦੋਂ ਤੋਂ ਮੈਂ ਕਾਲਜ ਚਲਾ ਗਿਆ ਸੀ ਨਾ, ਮੇਰਾ ਸ਼ੌਂਕ ਸੀ ਕਿ ਮੇਰੇ ਸਰੀਰ ਤੇ ਸੱਚੀ ਮੁੱਚੀ ਇੱਕ ਡਿਊਟੀ ਅਫਸਰ ਵਜੋਂ ਮੇਰੇ ਪੁਲਿਸ ਦੀ ਵਰਦੀ ਪਾਈ ਹੋਵੇ। ਤੇ ਉਦੋਂ ਤੋਂ ਵੀ ਮੇਰੀ ਸੋਚ ਸੀ ਕਿ ਮੈਂ ਇੱਕ ਚੰਗਾ ਕਿਰਦਾਰ ਜਿਹੜਾ ਆਪਦਾ ਉਹ ਅਦਾ ਕਰੂੰਗਾ ਲੋਕਾਂ ਦੇ ਵਿੱਚ, ਇੱਕ ਵਧੀਆ ਪੁਲਿਸ ਅਫਸਰ ਬਣ ਕੇ ਦਿਖਾਊਂਗਾ। ਤੇ ਬੜਾ ਉੱਚਾ ਸੋਚ ਕੇ ਰੱਖਿਆ ਸੀਗਾ ਕਿ ਮੈਂ ਕਦੇ ਮੈਨੂੰ ਮੌਕਾ ਮਿਲਿਆ ਤਾਂ ਮੈਂ ਲੋਕਾਂ ਦੇ ਵਿੱਚ ਮੈਂ ਦੱਸੂੰਗਾ ਕਿ ਇਸ ਤਰ੍ਹਾਂ ਦੇ ਵੀ ਪੁਲਿਸ ਦੇ ਵਿੱਚ ਲੋਕ ਹੁੰਦੇ ਆ। ਤੇ ਇਹ ਵੀ ਮੈਂ ਇੱਥੇ ਮੈਸੇਜ ਇਹੀ ਦਿੱਤਾ ਕਿ ਇਕੱਲੇ ਅਧਿਕਾਰੀਆਂ ਕਰਮਚਾਰੀਆਂ ਤੇ ਨਾ ਵਰਜਿਆ ਕਰੋ, ਇਹ ਵੀ ਦੇਖ ਲਿਆ ਕਰੋ ਕਿ ਮੁਲਾਜ਼ਮ ਦੀ, ਅਫਸਰ ਦੀ ਮਜਬੂਰੀ ਕਿੱਥੇ ਕਿੱਥੇ। ਸੋ ਮੇਰੀ ਉਹ ਸੋਚ ਸੀ, ਉਦੋਂ ਨਹੀਂ ਪੂਰੀ ਹੋ ਸਕੀ, ਅਮਲੀ ਰੂਪ 'ਚ ਨਹੀਂ ਹੋ ਸਕੀ। ਅੱਜ ਉਹ ਵਰਦੀ ਆਪਣੇ ਸਰੀਰ ਤੇ ਪਾ ਕੇ ਕਿਰਦਾਰ ਨਿਭਾ ਕੇ ਲੋਕਾਂ ਨੇ ਸੱਚੀ ਸੱਚੀ SHO ਮੰਨਿਆ, ਤਾਂ ਮੈਨੂੰ ਖੁਸ਼ੀ ਹੋਈ ਹੈ ਉਸ ਗੱਲ ਨਾਲ ਕਿ ਯਾਰ ਲੋਕਾਂ ਨੇ ਬਹੁਤ ਪਿਆਰ ਦਿੱਤਾ।
ਜੀ। ਜੇਕਰ ਗੱਲ ਕੀਤੀ ਜਾਵੇ ਜਿਹੜਾ ਤੁਸੀਂ ਟੌਪਿਕ ਚੁਣਿਆਗਾ, ਉਹ ਸਿਰਫ ਇਸ ਦੇ ਵਿੱਚ ਹੀ ਕਿਉਂ ਚੁਣਿਆ ਗਿਆ? ਕਿਉਂਕਿ ਜਿਹੜੀ China Dor ਆ, China Dor ਵੀ ਕਿਤੇ ਨਾ ਕਿਤੇ ਘਾਤਕ ਆ, ਪੁਲਿਸ ਵੱਲੋਂ ਵੀ ਛਾਪੇਮਾਰੀ ਕੀਤੀ ਜਾਂਦੀ ਆ ਤੇ ਬਾਖੂਬੀ ਹੀ ਜਿਹੜਾ MLA ਦੀ ਆਵਾਜ਼ ਸੀਗੀ ਉਹ ਵੀ ਬੜੀ ਖੂਬੀ ਤਰੀਕੇ ਨਾਲ ਨਿਭਾਈ ਗਈ ਆ, ਉਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਕਿਰਦਾਰ ਤਾਂ ਫਿਰ ਕਿਰਦਾਰ ਹੁੰਦੇ ਆ ਜੀ।
ਜੀ। ਗੱਲ ਮੈਂ ਉਹੀ ਕਰ ਰਿਹਾ ਸੀਗਾ ਵੀ ਹਾਂਜੀ
ਕਿਰਦਾਰ ਜਦੋਂ ਦੇਖੋ, ਜੇ ਬੰਦਾ ਕਿਰਦਾਰ ਨਿਭਾਉਣ ਦੇ ਵਿੱਚ ਜੇ ਆਪਣੇ ਰੋਲ ਦੇ ਵਿੱਚ ਖੁੱਭ ਹੀ ਨਾ ਸਕਿਆ, ਜੇ ਲੋਕਾਂ ਨੂੰ ਅਹਿਸਾਸ ਹੀ ਨਾ ਕਰਾ ਸਕਿਆ। ਹੁਣ ਅਸੀਂ ਫਿਲਮ ਵੇਖਣ ਜਾਂਦੇ ਹਾਂ ਤੇ ਫਿਲਮ ਨਾਲੇ ਪਤਾ ਹੁੰਦਾ ਕਿ ਅਸੀਂ ਉਦੋਂ ਤਾਂ ਜਦੋਂ ਆਪਾਂ ਜਾਂਦੇ ਰਹੇ, ਆਪਾਂ ਤਾਂ 2-3 ਰੁਪਏ ਦਿੰਦੇ ਹੁੰਦੇ ਸੀ ਫਿਲਮ ਦੇ, ਤੇ ਅੱਜ ਤਾਂ ਰੇਟ ਬੜੇ ਉੱਚੇ ਹੋ ਗਏ, ਮਾਲ ਦੇ ਵਿੱਚ 300-300 500-500 ਦੀ ਟਿਕਟ ਹੋ ਗਈ।
ਜੀ, ਜੀ
ਨਾਲੇ ਪਤਾ ਹੈ ਕਿ ਅਸੀਂ 2-2.5 ਘੰਟੇ ਦੀ ਮੂਵੀ ਦੇਖਣ ਆਏ ਹਾਂ, ਪਰ ਫਿਰ ਵੀ ਬਹੁਤ ਸਾਰੇ ਸੀਨ ਇਹੋ ਜਿਹੇ ਹੁੰਦੇ ਨੇ ਜਿੱਥੇ ਅਸੀਂ ਰੋ ਪੈਂਦੇ, ਭਾਵੁਕ ਹੋ ਜਾਂਦੇ ਹਾਂ, ਖੁੱਭ ਜਾਂਦੇ ਹਾਂ ਨਾ ਉਹਦੇ ਵਿੱਚ। ਜੇ ਇੱਕ ਅਦਾਕਾਰ ਇੱਕ ਜਿਹੜਾ ਕਰੈਕਟਰ ਨਿਭਾ ਰਿਹਾ, ਜੇ ਲੋਕਾਂ ਨੂੰ ਉਹ ਪ੍ਰਭਾਵਿਤ ਹੀ ਨਾ ਕਰ ਸਕਿਆ, ਖੁੱਭਣ ਵਾਸਤੇ ਮਜਬੂਰ ਹੀ ਨਾ ਕਰ ਸਕਿਆ। ਮੈਨੂੰ ਬਹੁਤ ਸਾਰੇ ਲੋਕਾਂ ਨੇ ਕਿਹਾ, ਕਹਿੰਦੇ ਜਸਵਿੰਦਰ ਤੇਰੀਆਂ ਪਿੱਛੇ ਵੀ ਬਹੁਤ ਵੀਡੀਓ ਦੇਖੀਆਂ ਅਸੀਂ, ਪਰ ਤੇਰੀਆਂ ਵੀਡੀਓ ਅਸੀਂ ਐਂ ਦੇਖਦੇ ਹੁੰਦੇ ਸੀ, ਵੇਖ ਲਈ ਛੱਡਤੀ, ਵੇਖ ਲਈ ਛੱਡਤੀ। ਤੇਰੀ ਪਹਿਲੀ ਵੀਡੀਓ ਹੈ ਜਿਹੜੀ 2-2 3-3 ਵਾਰੀ, 5-5 ਵਾਰੀ, 10-10 ਵਾਰੀ ਵੇਖ ਲਈ, ਪਰ ਵੇਖ ਕੇ ਨਾ ਤਾਂ ਇਹਨੂੰ ਸਕਿਪ ਕਰਨ ਨੂੰ ਦਿਲ ਕਰਦਾ ਤੇ ਨਾ ਇਹਨੂੰ ਐਂ ਦਿਲ ਕਰਦਾ ਕਿ ਬਹੁਤ ਵੇਖ ਲਈ ਯਾਰ, ਜੀ ਕਰਦਾ ਵੇਖੀ ਜਾਓ, ਵੇਖੀ ਜਾਓ, ਵੇਖੀ ਜਾਓ, ਕਿਉਂਕਿ ਇਹ ਘਰ ਘਰ ਦੀ ਕਹਾਣੀ ਹੈ, ਹਰੇਕ ਬੰਦੇ ਦੀ ਕਹਾਣੀ ਹੈ, ਦੇਸ਼ ਦੇ 140 ਕਰੋੜ ਤੋਂ ਵੱਧ ਲੋਕਾਂ ਦੀ ਕਹਾਣੀ ਹੈ।
ਅੱਛਾ, ਕਿੰਨੇ ਮੈਂਬਰਾਂ ਨੇ ਫਿਰ ਇਸ ਦੇ ਵਿੱਚ ਤੁਹਾਡੇ ਪਾਰਟਿਸਿਪੇਟ ਕੀਤਾ, ਜਿਹੜੀ ਤੁਹਾਡੀ ਟੀਮ ਸੀ ਪੂਰੀ?
ਮੈਂਬਰ ਤਾਂ ਜੀ ਇਸ ਤਰ੍ਹਾਂ ਸੀ, ਅਸਲ ਦੇ ਵਿੱਚ ਤਾਂ ਅਸੀਂ ਉੱਥੇ ਤਿੰਨ ਜਣੇ ਗਏ ਸੀ।
ਜੀ।
ਅਸੀਂ ਤਿੰਨ ਜਣੇ ਗਏ ਸੀ, ਇੱਕ ਮੈਂ ਤੇ ਚਾਰ ਜਣੇ, ਇੱਕ ਸਾਡਾ ਕੈਮਰਾਮੈਨ ਤੇ ਇੱਕ ਨਾਲ ਸਾਡੇ ਇੱਕ ਜਿਹਦੇ ਬੱਚੇ ਨੇ ਡੋਰ ਖਰੀਦੀ ਸੀ, ਬੱਚੇ ਵਾਸਤੇ ਖਰੀਦੀ, ਤੇ ਇੱਕ ਜਿਹਨੇ ਵੇਚੀ ਸੀ।
ਜੀ, ਜੀ ਜੀ।
ਗਏ ਤਾਂ ਅਸੀਂ ਇੰਨੇ ਹੀ ਸੀ ਉੱਥੇ।
ਜੀ।
MLA ਜਿਹਨੂੰ ਫੋਨ ਤੇ ਬਣਾਇਆ ਉਹਨੂੰ ਬੁਲਾਇਆ ਸੀ, ਪਰ ਉਹ ਕੁਦਰਤੀ ਬਿਮਾਰ ਹੋ ਗਿਆ ਉਸ ਦਿਨ, ਬੁਖਾਰ ਹੋ ਗਿਆ ਉਹਨੂੰ।
ਜੀ,
ਉਹ ਕਹਿੰਦਾ ਜੀ ਮੈਂ ਆਉਣ ਜੋਗਾ ਹੈ ਨਹੀਂ। ਮੈਂ ਕਿਹਾ ਯਾਰ ਹੁਣ ਜੋ ਤੇਰੇ ਤੇ ਫਿੱਟ ਆ ਉਹ ਤੇਰੇ ਤੇ ਹੀ ਹੈ, ਤੂੰ ਫੋਨ ਤੇ ਹੀ ਬੋਲਦੇ, ਤੈਨੂੰ ਬੁਲਾਉਂਦੇ ਨਹੀਂ ਵਿੱਚ ਆਪਾਂ।
ਜੀ ਜੀ।
ਇੱਕ ਮੁੰਡਾ ਉਹ ਜਿਹੜਾ ਸੇਠ ਵਿਖਾਇਆ ਸੀਗਾ ਡੋਰ ਵਾਲਾ, ਉਹਦੇ ਨਾਲ ਇੱਕ ਮੁੰਡਾ ਹੋਰ ਸੀ ਦੋਸਤ, ਉਹਨੂੰ ਪੀਏ ਵਿਖਾਤਾ MLA ਦਾ, ਵੀ ਚਲੋ ਪੀਏ ਕਹਿ ਦਿਆਂਗੇ ਆਇਆ ਸੀਗਾ।
ਜੀ, ਅੱਛਾ।
ਤੇ ਚੌਂਕੀਦਾਰ ਸਾਹਿਬ ਕੁਦਰਤੀ ਉੱਥੇ ਆਪ ਹੀ ਹੈਗੇ ਸੀਗੇ ਵਿਚਾਰੇ, ਤੁਹਾਨੂੰ ਪਤਾ ਖੜੇ ਜਿਹੜੇ ਰਾਮ ਸਿੰਘ ਜਿਹਨਾਂ ਦਾ ਨਾਮ ਲਿਆ।
ਹਾਂਜੀ ਹਾਂਜੀ, ਹਾਂ ਬਿਲਕੁਲ।
ਜਿਹੜੇ ਬਾਕੀ ਬੰਦੇ ਬੈਠ ਗਏ ਸੀ ਉਹ ਉੱਥੇ ਆਪਣੇ ਕਿਸੇ ਕੰਮ ਆਏ ਹੋਏ ਸੀਗੇ, ਤੇ ਉਹਨਾਂ ਨੇ ਜਦੋਂ ਵੇਖਿਆ ਕਿ ਅਸੀਂ ਕੋਈ ਫਿਲਮਾਂਕਣ ਕਰਨ ਲੱਗਿਆ, ਉਹ ਕਹਿੰਦੇ ਬਈ ਸਾਨੂੰ ਵੀ ਬਿਠਾ ਲਓ ਯਾਰ। ਮੈਂ ਕਿਹਾ ਰਾਜੋ ਸਾਨੂੰ ਤਾਂ ਬੰਦਿਆਂ ਦੀ ਲੋੜ ਹੀ ਹੁੰਦੀ ਹੈ। ਉਹ ਫਿਰ ਉਹਨਾਂ ਦੇ ਵਿੱਚੋਂ ਜਿਹੜੇ ਸੀ ਮੈਂਬਰ ਪੰਚਾਇਤ ਤੇ ਸਰਪੰਚ ਉਹ ਬਣਾਤੇ ਅਸੀਂ ਜੀ।
ਜੇਕਰ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਤੁਸੀਂ Punjab ਪੁਲਿਸ ਦੇ SHO ਦਾ ਰੋਲ ਕੀਤਾ ਗਾ, ਕੋਈ ਸੰਬੰਧਿਤ ਅਧਿਕਾਰੀਆਂ ਦੇ ਕੋਈ ਤੁਹਾਨੂੰ ਫੋਨ ਵਗੈਰਾ ਵੀ ਆਏ ਆ ਜਾਂ ਐਪਰੀਸ਼ੀਏਟ ਕੀਤਾ ਗਿਆ ਜਾਂ ਕਿਸ ਤਰ੍ਹਾਂ ਕੀਤਾ ਗਿਆ?
ਨਹੀਂ, ਐਪਰੀਸ਼ੀਏਟ ਹੀ ਕੀਤਾ ਗਿਆ ਜੀ, ਕਿਉਂਕਿ ਮੈਂ ਦੇਖੋ ਪ੍ਰੋਪਰ ਮੇਰੀ ਕੋਸ਼ਿਸ਼ ਹੁੰਦੀ ਹੈ ਰੇਸ਼ਮ ਵੀਰੇ ਵੀ ਕਿਸੇ ਵੀ ਚੀਜ਼ ਨੂੰ ਜਿਹੜਾ ਨਾ ਕੋਈ ਚੀਜ਼ ਮੇਰੀ ਕਿਸੇ ਨੂੰ ਇਸ ਤਰੀਕੇ ਨਾਲ ਨਾ ਲੱਗੇ ਕਿ ਇਹਨੇ ਜਾਣਬੁੱਝ ਕੇ ਆਹ ਗਲਤੀ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਮੈਂ ਜ਼ਿੰਦਗੀ ਸੋਚਦਾ ਕਿ ਵੈਸੇ ਮੈਂ ਸੋਚਦਾ ਕਿ ਮੈਂ ਜਿੱਥੇ ਜੋ ਹੁਣ ਕਰ ਰਿਹਾ ਨਾ, ਇਹ ਮੈਨੂੰ ਬਹੁਤ ਸਮਾਂ ਪਹਿਲਾਂ ਕਰਨਾ ਚਾਹੀਦਾ ਸੀਗਾ, ਪਰ ਕਈ ਵਾਰੀ ਕਹਿੰਦੇ ਤੀਜਾ ਨੇਤਰ ਤੁਹਾਡਾ ਬਹੁਤ ਲੇਟ ਖੁੱਲ੍ਹਦਾ।
ਜੀ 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 ਜੀ
ਇਹਦੇ ਵਿੱਚ ਬਹੁਤ ਸਾਰੇ, ਇਕੱਲੇ ਮੈਂ ਪੁਲਿਸ ਪ੍ਰਸ਼ਾਸਨ ਦੀ ਗੱਲ ਨਹੀਂ ਕਰਦਾ, ਬਹੁਤ ਸਾਰੇ ਮਹਿਕਮੇ ਨੇ ਜਿਹੜਾ ਹੈਗੇ ਤੇ ਬਹੁਤ ਸਾਰੇ ਆਮ ਖਾਸ ਸਧਾਰਨ ਦੇਸ਼ ਵਿਦੇਸ਼ ਸੱਤ ਸਮੁੰਦਰੋਂ ਪਾਰ ਜਿੱਥੋਂ ਮਰਜ਼ੀ ਬਹੁਤ ਲੋਕਾਂ ਨੇ ਜਿਹੜਾ ਐਪਰੀਸ਼ੀਏਟ ਕੀਤਾ ਇਸ ਮਾਮਲੇ ਦੇ ਵਿੱਚ ਕਿ ਯਾਰ ਤੁਸੀਂ ਬਹੁਤ ਵਧੀਆ ਇਹ ਜਿਹੜਾ ਇਹ ਚੀਜ਼ ਨੂੰ ਨਿਭਾਇਆ।
ਜੀ। ਜਾਂਦੇ ਜਾਂਦੇ ਇੱਕ ਲਾਸਟ ਸਵਾਲ ਆ ਜੀ, ਕੀ ਇਸ ਤਰ੍ਹਾਂ ਦੇ ਹੋਰ ਵੀ ਤੁਹਾਡੇ ਕੋਲੇ ਜਿਹੜੇ ਆਈਡੀਏ ਹੈਗੇ ਆ ਜਾਂ ਦਰਸ਼ਕਾਂ ਸਾਹਮਣੇ ਲੈ ਕੇ ਆਉਂਗੇ ਜੀ ਤੁਸੀਂ ਇਸ ਤਰ੍ਹਾਂ ਦੇ?
ਬਹੁਤ ਸਾਰੇ ਸਮਾਜਿਕ ਮੁੱਦੇ ਆ ਜੀ। ਤੁਹਾਡੇ ਸਵਾਲ ਦੇ ਵਿੱਚ ਮੈਂ ਸ਼ਾਇਦ ਕਟੌਤੀ ਕਰ ਗਿਆ ਜਵਾਬ ਦੇਣ ਦੇ ਵਿੱਚ।
ਜੀ ਜੀ
ਤੁਸੀਂ ਪੁੱਛਿਆ ਸੀ ਕਿ ਇਹਦੇ ਵਿੱਚ ਤੁਸੀਂ ਪਰਮਿਸ਼ਨ ਇਜਾਜ਼ਤ ਦੀ ਗੱਲ ਕੀਤੀ ਹੈ।
ਜੀ ਜੀ
ਉਹਦੇ ਵਿੱਚ ਇਹ ਸੀਗਾ ਕਿ ਮੈਂ ਸਭ ਤੋਂ ਪਹਿਲਾਂ ਆਪਣੇ ਸੰਬੰਧਿਤ ਜਿਹੜੇ SHO ਸਾਹਿਬ ਸ਼੍ਰੀ ਰਜੇਸ਼ ਕੁਮਾਰ, ਇੰਸਪੈਕਟਰ ਰਜੇਸ਼ ਕੁਮਾਰ ਜੀ, ਉਹਨਾਂ ਨੂੰ ਮੈਂ ਕਾਲ ਕੀਤੀ ਸੀ।
ਜੀ ਜੀ ਜੀ
ਪਹਿਲੇ ਦਿਨ ਕਾਲ ਕੀਤੀ, ਉਹਨਾਂ ਨੇ ਮੇਰਾ ਫੋਨ ਨਹੀਂ ਚੁੱਕਿਆ, ਤੇ ਮੈਂ ਜਿਹੜੇ ਦਿਨ ਫਿਲਮਾਂਕਣ ਕਰਨਾ ਸੀ ਮੈਂ ਫਿਰ ਉਹਨੂੰ ਕਾਲ ਕੀਤੀ। ਮੈਂ ਕਿਹਾ ਸਰ ਵੀ ਮੈਂ ਕੋਈ ਸੈਲਰੀ ਬਾਰੇ ਪੁੱਛਣਾ ਚਾਹੁੰਦਾ ਸੀ ਤੁਹਾਨੂੰ, ਵੀ ਮੈਂ ਸਬ ਇੰਸਪੈਕਟਰ ਦੇ ਕਿਰਦਾਰ ਦੇ ਵਿੱਚ ਅੱਜ ਇੱਕ ਵੀਡੀਓ ਬਣਾਉਣੀ ਹੈ।
ਜੀ।
ਤੇ ਉਹ ਚਲੋ ਮੇਰੀ ਜਥੇਬੰਦੀ ਤੌਰ ਤੇ ਸਮਝ ਲਓ, ਕਿਉਂਕਿ ਮੈਂ ਡੱਲੇਵਾਲ ਸਾਹਿਬ ਨਾਲ ਬਹੁਤ ਦੇਰ ਤੋਂ ਅੰਦੋਲਨ ਵੇਲੇ ਤੋਂ ਜੁੜਿਆ ਹੋਇਆ ਤੇ ਮਾਰਗਦਰਸ਼ਕ ਹੈ ਮੇਰੇ, ਤੇ ਉਹਨਾਂ ਨੇ ਮੈਨੂੰ ਕਿਹਾ ਕਿ ਜਸਵਿੰਦਰ ਵੀ ਆਹ ਚਲੋ ਸੈਲਰੀ ਦਾ ਤਾਂ ਹਿਸਾਬ ਕਿਤਾਬ ਹੁੰਦਾ ਇੱਕ ਸਬ ਇੰਸਪੈਕਟਰ ਦਾ, ਤੇ ਤੁਸੀਂ ਥੋੜ੍ਹਾ ਜਿਹਾ ਇੰਸਟਰਕਸ਼ਨ ਜ਼ਰੂਰ ਪਤਾ ਕਰ ਲਿਓ ਇਹਦੀਆਂ, ਜੇ ਕੋਈ ਕਿਸੇ ਤਰ੍ਹਾਂ ਦੀ ਜ਼ਰੂਰਤ ਨਾ ਹੋਵੇ।
ਜੀ ਜੀ ਜੀ
ਮੈਂ ਕਿਹਾ ਜੀ ਠੀਕ ਹੈ। ਫਿਰ ਮੈਂ ਆਪਣੇ ਇੱਕ ਜਰਨਲਿਸਟ ਮਿੱਤਰ ਹੈ ਤੇ ਉਹਨਾਂ ਨੂੰ ਮੈਂ ਕਾਲ ਕੀਤੀ।
ਜੀ
ਮੈਂ ਕਿਹਾ ਵੀ ਉਹ ਕਹਿੰਦੇ ਵੀ ਹਾਂ ਬਿਲਕੁਲ ਆਹ ਆਹ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ, ਇਹਨਾਂ ਚੀਜ਼ਾਂ ਦੀ ਵਰਦੀ 'ਚ ਕਟੌਤੀ ਕਰ ਲਿਓ।
ਜੀ
ਮੈਂ ਉਹਨਾਂ ਦੀ ਕਟੌਤੀ ਕਰਨ ਦੇ ਬਾਵਜੂਦ ਵੀ ਮੈਂ ਫਿਰ ਵੀ DIG ਸਾਹਿਬ ਦੇ ਆਪਣੇ ਰੀਡਰ ਹੈ ਬਾਈ ਜੀ ਜਗਦੀਸ਼ ਬਰਾੜ, ਉਹਨਾਂ ਨੂੰ ਮੈਂ ਕਾਲ ਕੀਤੀ, ਮੈਂ ਕਿਹਾ ਵੀ ਸਰ ਮੈਂ ਇਸ ਤਰ੍ਹਾਂ ਕਰਕੇ ਆਹ ਚੀਜ਼ ਕਰ ਰਿਹਾ, ਜੇ ਕਿਸੇ ਇਜਾਜ਼ਤ ਪਰਮਿਸ਼ਨ ਦੀ ਲੋੜ ਹੈ ਤਾਂ ਮੈਨੂੰ ਦੱਸ ਦਿਓ ਵੀ ਕੱਲ੍ਹ ਨੂੰ ਕੋਈ ਇਤਰਾਜ਼ ਨਾ ਲੱਗੇ।
ਜੀ। ਜੀ
ਉਹ ਕਹਿੰਦੇ ਵੀ ਨਹੀਂ, ਤੇਰੀਆਂ ਸਮਾਜਿਕ ਵੀਡੀਓ ਹੁੰਦੀਆਂ, ਕਿਉਂਕਿ ਸਾਰਾ ਬਹੁਤ ਮਤਲਬ ਜਿਹੜੇ ਲੋਕ ਸਮਝਦੇ ਆ ਨਾ ਕਿ ਮੈਂ ਕੀ ਕਰਦਾ, ਉਹ ਵੇਖਦੇ ਆ।
ਜੀ
ਉਹ ਕਹਿੰਦੇ ਸਮਾਜਿਕ ਵੀਡੀਓ ਹੁੰਦੀਆਂ, ਕੋਈ ਗੱਲ ਨਹੀਂ, ਤੁਸੀਂ ਕਰ ਲਓ। ਤੇ ਮੈਂ ਦੱਸਤਾ ਸੀ, ਮੈਂ ਕਿਹਾ ਜੀ ਜਿੱਥੋਂ ਜਿੱਥੋਂ ਤੁਸੀਂ ਜਿਹੜੀ ਚੀਜ਼ ਨਹੀਂ ਵਿਖਾ ਸਕਦੇ ਉਹ ਚੀਜ਼ਾਂ ਵਰਦੀ ਦੇ ਵਿੱਚੋਂ ਮੈਂ ਜਿਹੜੀਆਂ ਅਵਾਇਡ ਕਰ ਦੂੰਗਾ। ਉਹ ਕਹਿੰਦੇ ਵੀ ਨਹੀਂ, ਤੈਨੂੰ ਚੱਲ ਜੇ ਜਿਹੜੀ ਚੀਜ਼ ਦਾ ਪਤਾ ਤੂੰ ਉਵੇਂ ਕਰ ਲਈ ਉਹਨੂੰ, ਤੇ ਠੀਕ ਹੈ, ਕੋਈ ਇਸ ਗੱਲ ਦੀ ਹੈਗੀ। ਇੱਕ ਚੀਜ਼ ਜ਼ਰੂਰ ਹੋਈ, ਸ਼ਨੀਵਾਰ ਦਾ ਦਿਨ ਸੀ, ਐਤਵਾਰ ਦੀ ਬਸੰਤ ਪੰਚਮੀ ਸੀ।
ਜੀ ਜੀ
ਅਸੀਂ ਇਹਨੂੰ 2-3 ਦਿਨ ਪਹਿਲਾਂ ਫਿਲਮਾਉਣਾ ਚਾਹੁੰਦੇ ਸੀ, ਸਾਡੀ ਕੋਈ ਟੈਕਨੀਕਲ ਹੋਰ ਪ੍ਰੋਬਲਮ ਹੋ ਗਈ। ਮੈਂ ਇਹਨੂੰ ਜੈਤੋ ਤਹਿਸੀਲ ਦੇ ਵਿੱਚ ਫਿਲਮਾਉਣਾ ਵੀ ਨਹੀਂ ਸੀ, ਪੁਰਾਣੀ ਤਹਿਸੀਲ ਹੈ, ਖੰਡਰ ਕੀਤੀ ਹੋਈ ਹੈ, ਉੱਥੇ ਤਾਂ ਸਿਰਫ ਉਹ ਪਟਵਾਰੀਆਂ ਦੇ ਨਾਲ ਜਿਹੜੇ ਮੁੰਡੇ ਵਿਚਾਰੇ ਕੰਮ ਕਰਨ ਉਹ ਬਹਿੰਦੇ ਆ ਵੀ ਚਲੋ ਠੀਕ ਹੈ, ਉੱਥੇ ਦਫ਼ਤਰੀ ਕੰਮ ਉਹ ਕਰੀ ਜਾਂਦੇ ਆ, ਪਰ ਵੈਸੇ ਉਹਨੂੰ ਖੰਡਰ ਕਰਕੇ ਛੱਡਿਆ ਹੋਇਆ ਵੀ ਇਹ ਬਿਲਡਿੰਗ ਵਰਤੋਂ ਯੋਗ ਨਹੀਂ।
ਹਾਂ ਬਿਲਕੁਲ ਜੀ, ਉਹੀ ਬਹਿੰਦੇ
ਤੇ ਉਹਦੇ ਵਿੱਚ ਜਿਹੜਾ ਸੀਗਾ ਵੀ ਮੈਨੂੰ ਨਹੀਂ ਪਤਾ ਸੀਗਾ ਕਿ ਇਹਦੀ ਪਰਮਿਸ਼ਨ ਦੀ। ਵੈਸੇ ਮੈਂ ਆਪਣੇ ਇੱਕ ਧਰਮਸ਼ਾਲਾ ਜਿੱਥੇ ਉਹ ਬਾਲੀਵੁੱਡ ਦੀਆਂ ਫਿਲਮਾਂ ਵੀ ਬਣਦੀਆਂ ਹੁੰਦੀਆਂ, ਕਿਹੜੀ ਧਰਮਸ਼ਾਲਾ ਉਹ?
ਜੀ ਜੀ ਜੀ, ਉਹ ਚਰੰਜੀ ਲਾਲ ਦੀ ਧਰਮਸ਼ਾਲਾ ਜੀ
ਚਰੰਜੀ ਲਾਲ ਦੀ ਧਰਮਸ਼ਾਲਾ। ਮੈਂ ਉੱਥੇ ਕਰਨਾ ਸੀ, ਪਰ ਜਦੋਂ ਮੈਂ ਉਹਨਾਂ ਦਾ ਨੰਬਰ ਡਾਇਲ ਕੀਤਾ ਸੁਬਾਹ ਤਾਂ ਉਹਨਾਂ ਦਾ ਨੰਬਰ ਸਵਿਚ ਆਫ ਆ ਗਿਆ। ਪਹਿਲਾਂ ਰਾਤ ਨੂੰ ਕਾਲ ਕੀਤੀ, ਉਦੋਂ ਵੀ ਬੰਦ ਆ ਗਿਆ, ਸਵੇਰੇ ਵੀ ਬੰਦ ਆ ਗਿਆ। ਫਿਰ ਮੈਂ ਸੋਚਿਆ ਯਾਰ ਕਿੱਥੇ ਬਣਾਵਾਂ, ਮੈਂ ਲੰਘ ਹੀ ਰਿਹਾ ਸੀ, ਮੈਂ ਦੇਖਿਆ ਯਾਰ ਇੱਥੇ ਵੀ ਚਹਿਲ ਪਹਿਲ ਜੀ ਲੱਗਦੀ ਹੈ। ਤੇ ਮੈਂ ਉੱਥੇ ਜਾ ਕੇ ਮੁੰਡਿਆਂ ਨੂੰ ਪੁੱਛਿਆ, ਕਹਿੰਦੇ ਕੋਈ, ਮੈਂ ਕਿਹਾ ਵੀ ਕੁਰਸੀ ਮੇਜ਼ ਚਾਹੀਦਾ ਵੀ ਕਰ ਲਈਏ। ਉਹ ਕਹਿੰਦੇ ਬਈ ਕਰ ਲਓ, ਕੋਈ ਗੱਲ ਨਹੀਂ, ਹਨਾ। ਤੇ ਬਸ ਉਹ ਮੈਂ ਉਹਦੇ ਮਾਮਲੇ ਜ਼ਰੂਰ ਮੈਨੂੰ ਜਿਹੜਾ ਬੁਲਾਇਆ ਸੀਗਾ, ਕੱਲ੍ਹ ਤਹਿਸੀਲਦਾਰ ਸਾਹਿਬ ਨੇ ਬੁਲਾਇਆ ਸੀ ਤੇ ਉਹ ਕਹਿੰਦੇ ਡੀਸੀ ਸਾਹਿਬ ਦੀ ਕਾਲ ਐਸਡੀਐਮ ਸਾਹਿਬ ਨੂੰ ਆਈ ਹੈ।
ਜੀ।
ਮੈਂ ਕੱਲ੍ਹ ਆਪਦੇ ਵੱਲੋਂ ਉਹਨੂੰ ਸੰਤੁਸ਼ਟ ਕਰ ਆਇਆ ਸੀਗਾ, ਉਹਨਾਂ ਨੇ ਵੀ ਕਿਹਾ ਕਿ ਤੁਹਾਡੇ ਚੰਗੀਆਂ ਕੋਸ਼ਿਸ਼ਾਂ ਹੁੰਦੀਆਂ, ਅਸੀਂ ਦੇਖਦੇ ਹਾਂ।
ਬਿਲਕੁਲ ਜੀ
ਤੇ ਅੱਜ ਫੇਰ ਕਾਲ ਆਈ ਸੀ ਵੀ ਕਹਿੰਦੇ ਐਸਡੀਐਮ ਸਾਹਿਬ ਨੇ ਬੁਲਾਇਆ, ਚਲੋ ਕੋਈ ਨਹੀਂ ਮਿਲੂੰਗਾ ਮੈਂ, ਅੱਜ ਤੁਹਾਡੇ ਵਰਗੇ ਭਰਾਵਾਂ ਨੇ ਆਉਣਾ ਸੀ ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਮੈਂ ਡੀਸੀ ਸਾਹਿਬ ਨੂੰ ਵੀ ਮਿਲਾਂ, ਜੇ ਲੋੜ ਪਈ ਤਾਂ ਮੈਂ ਤੁਹਾਨੂੰ ਫੇਰ ਬੁਲਾਉਂਗਾ।
ਜੀ
ਤੇ ਦੇਖੋ ਜਦੋਂ ਕੋਈ ਚੰਗਾ ਕਰਨ ਦੀ ਕੋਸ਼ਿਸ਼ ਕਰਦੇ ਆ ਨਾ, ਮੈਂ ਉੱਥੇ ਬਕਾਇਦਾ ਮੈਂ ਲਿਖ ਕੇ ਦੇ ਕੇ ਆਇਆ ਕਿ ਮੇਰੇ ਇਹ ਧਿਆਨ 'ਚ ਨਹੀਂ ਸੀ ਕਿ ਤੁਹਾਡੇ ਕੋਲੋਂ ਚਲੋ ਜੇ ਸਰਕਾਰੀ ਬਿਲਡਿੰਗ ਖਾਲੀ ਵੀ ਹੈ ਤਾਂ ਉਹਦੀ ਪਰਮਿਸ਼ਨ ਦੀ ਲੋੜ ਹੈ ਜਾਂ ਨਹੀਂ ਲੋੜ ਹੈ।
ਜੀ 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 ਬਿਲਕੁਲ ਜੀ ਬਿਲਕੁਲ ਜੀ
ਪਰ ਪਿੱਛੇ ਅਸੀਂ ਬਹੁਤ ਵੀਡੀਓ ਜਿਹੜੀਆਂ ਉਹ ਆਪਣੇ ਜਿਵੇਂ ਨਹਿਰੀ ਕੋਠੀ ਵਗੈਰਾ ਅਸੀਂ ਬਣਾਈਆਂ, ਉੱਥੇ ਕਦੇ ਇਦਾਂ ਦਾ ਇਤਰਾਜ਼ ਨਹੀਂ ਆਇਆ ਗਾ ਕਿ ਤੁਸੀਂ ਪਰਮਿਸ਼ਨ ਲਈ ਨਹੀਂ ਲਈ।
ਜੀ
ਐਸ ਵੀਡੀਓ ਤੇ ਕਿਉਂ ਆਇਆ ਮੈਨੂੰ ਸਮਝ ਨਹੀਂ ਆਈ ਉਸ ਗੱਲ ਦੀ।
ਜੀ
ਇਹ ਮੇਰੇ ਵਾਸਤੇ ਜਿਹੜਾ ਉਹ ਸੋਚਣ ਦਾ ਵਿਸ਼ਾ, ਤੁਹਾਡੇ ਵਾਸਤੇ ਵੀ ਹੈ।
ਜੀ ਜੀ ਬਿਲਕੁਲ
ਦੇਖੋ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਜਦੋਂ ਇੱਕ ਸਮਾਜ ਨੂੰ ਸੇਧ ਦੇਣ ਦੀ ਗੱਲ ਕਰ ਰਹੇ ਹਾਂ ਨਾ, ਤਾਂ ਸਾਨੂੰ ਇਹ ਵੈਸੇ ਓਪਨਲੀ ਸਾਨੂੰ ਪਰਮਿਸ਼ਨ ਚਾਹੀਦੀ ਹੈ ਕਿ ਤੁਸੀਂ ਕੋਈ ਇਤਰਾਜ਼ਯੋਗ ਨਾ ਕੁਝ ਕਰਿਓ ਤੇ ਤੁਸੀਂ ਕਰੋ, ਖੁੱਲੇ ਖੇਡੋ, ਕਿਉਂਕਿ ਕਲਾਕਾਰ ਹੈ, ਅਦਾਕਾਰ ਹੈ, ਉਹ ਸਰਮਾਇਆ ਹੁੰਦੇ ਦੇਸ਼ ਦਾ ਜੀ, ਤੇ ਲੋਕ ਉਮੀਦਾਂ ਸਾਡੇ ਤੋਂ ਵੀ ਰੱਖਦੇ ਆ। ਤੇ ਮੈਂ ਉਹ ਉਮੀਦਾਂ ਤੇ ਖਰਾ ਉਤਰਨ ਦੀ ਕੋਸ਼ਿਸ਼ ਕੀਤੀ ਹੈ, ਲੋਕਾਂ ਨੇ ਪਿਆਰ ਦਿੱਤਾ, ਬਹੁਤ ਬਹੁਤ ਧੰਨਵਾਦ ਜੀ।
ਸਰੋਤਿਆਂ ਨੂੰ ਕੀ ਕਹਿਣਾ ਚਾਹੋਗੇ ਜਾਂਦੇ ਜਾਂਦੇ ਜੀ?
ਇਹੀ ਕਹਿਣਾ ਚਾਹੂੰਗਾ ਜੀ ਕਿ ਕੱਲੀਆਂ ਸਰਕਾਰਾਂ, ਕੱਲੇ ਅਫਸਰਾਂ ਨੂੰ, ਕੱਲੇ ਮਹਿਕਮੇ ਨੂੰ ਦੋਸ਼ ਨਾ ਦਿਆ ਕਰੋ, ਸਾਨੂੰ ਆਪਣੇ ਵਿੱਚ ਵੀ ਸੁਧਾਰ ਦੀ ਲੋੜ ਹੈ। ਇਹ ਗੱਲ ਮੈਂ ਪਹਿਲਾਂ ਵੀ ਕਈ ਚੈਨਲਾਂ ਤੇ ਆਖੀ, ਮੈਂ ਹੁਣ ਵੀ ਆਖੀ। ਕੱਲ ਮੈਂ ਜਦੋਂ ਤਹਿਸੀਲਦਾਰ ਸਾਹਿਬ ਕੋਲ ਬੈਠਾ ਸੀ ਨਾ, ਤੇ ਮੈਂ ਕਿਹਾ ਸੀ ਕਿ ਸਰ ਮੈਂ ਉਹਨਾਂ ਉਂਗਲਾਂ ਨਾਲ ਦੀ ਗੱਲ ਕੀਤੀ ਜਿਹੜੀਆਂ ਤੁਹਾਡੇ ਤੇ ਉੱਠਦੀਆਂ ਹੁੰਦੀਆਂ ਕਿ ਅਫਸਰ ਇਹ ਨਹੀਂ ਕਰਦਾ, ਉਹ ਨਹੀਂ ਕਰਦਾ। ਮੈਂ ਉਹ ਤਿੰਨ ਉਂਗਲਾਂ ਦੀ ਗੱਲ ਕੀਤੀ ਜਿਹੜੀਆਂ ਆਪਣੇ ਵੱਲ ਵੀ ਹੋ ਜਾਂਦੀਆਂ, ਵੀ ਤਿੰਨ ਸਾਡੇ ਵੱਲ ਹੁੰਦੀਆਂ। ਪਹਿਲਾਂ ਅਸੀਂ ਆਪਣੇ 'ਚ ਕਿੰਨਾ ਸੁਧਾਰ ਕੀਤਾ। ਹਰ ਇੱਕ ਬੰਦਾ ਕਹਿੰਦਾ ਭਗਤ ਸਿੰਘ ਜੰਮੇ ਗੁਆਂਢੀਆਂ ਦੇ ਜੰਮੇ, ਸਾਡੇ ਨਾ ਜੰਮੇ ਕਿਤੇ, ਵੀ ਕੰਮ ਖਰਾਬ ਹੋ ਜਾਊਗਾ ਸਾਡਾ, ਮੁੜ ਕੇ ਲੜੂਗਾ, ਮਰੂਗਾ, ਸ਼ਹੀਦ ਹੋਊਗਾ। ਵੀ ਮੈਂ ਕਿਹਾ ਸਰ ਵੀ ਦੇਖੋ ਜਿਹੜੀਆਂ ਤੁਹਾਡੇ ਤੇ ਉਂਗਲਾਂ ਉੱਠਦੀਆਂ ਨਾ, ਤੁਹਾਡੀਆਂ ਮਜਬੂਰੀਆਂ ਜਿਹੜੀਆਂ ਮੁਲਾਜ਼ਮਾਂ ਦੀਆਂ, ਅਫਸਰਾਂ ਦੀਆਂ, ਮੈਂ ਉਹ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਜੇ ਤੁਹਾਨੂੰ ਲੱਗਦਾ ਕਿ ਪਰਮਿਸ਼ਨ ਬਹੁਤ ਵੱਡਾ ਡਿੱਕਾ ਸੀ ਇਹਦੇ ਵਿੱਚ, ਤੇ ਜੇ ਕਹੋ ਤੇ ਮੈਂ ਡੀਸੀ ਸਾਹਿਬ ਨੂੰ ਜਾ ਕੇ ਰਿਕੁਐਸਟ ਕਰਾਂਗਾ ਅੱਗੇ ਤੋਂ, ਮੈਂ ਕਿਹਾ ਦੱਸੋ।
ਬਿਲਕੁਲ
ਪਰ ਉਹਨੇ ਬਹੁਤ ਵਧੀਆ ਮੈਨੂੰ ਜਿਹੜਾ ਹੌਸਲਾ ਮੇਰਾ ਵਧਾਇਆ। ਉਹ ਕਹਿੰਦੇ ਅੱਗੋਂ ਤੋਂ ਤੁਸੀਂ ਜੇ ਕਰਨਾ ਹੋਵੇ ਤਾਂ ਸਾਨੂੰ ਬੇਸ਼ੱਕ ਸਿਰਫ ਇੱਕ ਫੋਨ ਕਾਲ ਕਰ ਦਿਆ ਕਰੋ, ਤੁਹਾਨੂੰ ਆਉਣ ਦੀ ਵੀ ਲੋੜ ਨਹੀਂ।
ਜੀ।
ਚਲੋ ਐਸਡੀਐਮ ਸਾਹਿਬ ਨੇ ਬੁਲਾਇਆ, ਮੈਂ ਕੋਸ਼ਿਸ਼ ਕਰੂੰਗਾ ਕੱਲ ਨੂੰ ਮਿਲਣ ਦੀ ਉਹਨਾਂ ਨੂੰ।
ਸਿੱਧੂ ਸਾਹਿਬ, ਇੱਕ ਜਾਂਦੇ ਜਾਂਦੇ SHO ਵਾਲਾ ਥੋੜਾ ਜਿਹਾ ਡਾਇਲੌਗ ਹੋ ਜੇ ਜੀ, ਜਿਹੜਾ ਤੁਹਾਡਾ ਫੇਮਸ ਹੋਇਆ ਜੀ।
ਹਾਂ, ਅਸਲ ਦੇ ਵਿੱਚ ਉਹ ਫੀਲ ਤਾਂ ਨਹੀਂ ਆਉਣੀ ਜਿਹੜੀ ਉੱਥੇ ਸੀ, ਕਿਉਂਕਿ ਉੱਥੇ ਤਾਂ ਇਹ ਹੁੰਦਾ ਵੀ ਆਪਣੇ ਅੰਦਰ ਨਾ ਇੱਕ ਕਲਾਕਾਰ ਅਸਲੀ ਆ ਜਾਂਦਾ ਵੀ ਮੈਂ ਕੀ ਕਰ ਰਿਹਾ, ਹਨਾ।
ਜੀ। ਬਿਲਕੁਲ ਜੀ, ਬਿਲਕੁਲ।
ਉਹ ਇਹ ਸੀਗਾ ਵੀ ਜਦੋਂ MLA ਸਾਹਿਬ ਦੀ ਕਾਲ ਮੈਨੂੰ ਜਦੋਂ ਪੀਏ ਮੁੜ ਜਾਂਦਾ ਨਾ ਉਹਨਾਂ ਦਾ, ਮੈਂ ਉਹਨੂੰ ਕਹਿੰਦਾ ਵੀ ਬੇਟਾ ਚਾਹ ਪਾਣੀ ਦੱਸ ਜੇ ਪੀਣਾ ਤਾਂ, ਤੇ ਬਾਕੀ MLA ਸਾਹਿਬ ਨੂੰ ਕਹੋ ਕਿ ਸਾਨੂੰ ਕੰਮ ਕਰਨ ਦਿਓ ਆਪਣਾ, ਸਾਨੂੰ ਡਿਊਟੀ ਕਰਨ ਦਿਓ ਪਲੀਜ਼।
ਜੀ ਜੀ।
ਨਾਲ ਪਲੀਜ਼ ਸ਼ਬਦ ਮੈਂ ਪੀਏ ਨੂੰ ਵੀ ਵਰਤਿਆ।
ਜੀ ਜੀ।
ਤੇ ਉਹ ਜਦੋਂ ਚਲਾ ਜਾਂਦਾ ਫਿਰ ਉੱਥੇ ਬੈਠੇ ਸਰਪੰਚ ਹੋਰੇ ਬੈਠੇ ਹੁੰਦੇ, ਮੈਂਬਰ ਪੰਚਾਇਤ ਬੈਠੇ ਹੁੰਦੇ ਆ, ਤੇ MLA ਦੀ ਕਾਲ ਆ ਜਾਂਦੀ ਹੈ।
ਜੀ।
MLA ਕਹਿੰਦਾ ਕਾਕਾ ਤੇਰੇ ਕੋਲ ਅਸੀਂ ਉਹ ਤੇਰੇ ਕੋਲ ਸਾਡੇ ਬੰਦੇ ਆ ਜਿਹੜੇ ਵੀ ਸੀਗੇ ਡੋਰ ਵਾਲਾ, ਤੇ ਉਹ ਉਹਨਾਂ ਦਾ ਨਾਮ ਲੈ ਕੇ।
ਜੀ ਜੀ।
ਤੇ ਉਹ ਜਦੋਂ ਮੈਨੂੰ ਸਖਤ ਬੋਲਦਾ ਨਾ, ਤੇ ਮੈਂ ਫਿਰ ਮੇਰਾ ਲਹਿਜਾ ਚੇਂਜ ਹੋ ਜਾਂਦਾ, ਮੈਂ ਐਂ ਬੈਠਾ ਮੈਂ ਏਦਾਂ ਹੋ ਜਾਂਦਾ।
ਬਿਲਕੁਲ ਜੀ।
ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ MLA ਸਾਹਿਬ ਪਿਆਰ ਨਾਲ ਤਾਂ ਬੇਸ਼ੱਕ ਉਹ ਮੇਰੀ ਜਾਨ ਕੱਢ ਦੇ, ਤੇ ਇਸ ਤਰੀਕੇ ਦੇ ਨਾਲ ਤਾਂ ਉਹ ਕਹਿੰਦਾ ਓਏ ਤੂੰ ਸਾਨੂੰ ਕਾਨੂੰਨ ਸਿਖਾਏਂਗਾ?
ਬਿਲਕੁਲ ਜੀ।
ਮੈਂ ਕਿਹਾ ਜੀ ਕਾਨੂੰਨ ਤੁਸੀਂ ਵੀ ਨਹੀਂ ਸਾਨੂੰ ਸਿਖਾ ਸਕਦੇ, ਤੁਸੀਂ ਆ ਲੋਕਾਂ ਦੀਆਂ ਵੋਟਾਂ ਦੀ ਭੀਖ ਲੈ ਕੇ, ਮੈਂ ਉੱਥੇ ਸ਼ਬਦ ਵਰਤਿਆ ਨਹੀਂ ਸੀ ਪਰ ਇਹ ਸ਼ਬਦ ਆਉਂਦਾ ਹੈ ਵੀ ਤੁਸੀਂ ਆ ਲੋਕਾਂ ਦੀਆਂ ਵੋਟਾਂ ਦੇ 5 ਸਾਲ ਚੁਣੇ ਹੋਏ, ਅਸੀਂ ਆਪਣੀਆਂ ਮਿਹਨਤਾਂ ਤੇ ਪੜ੍ਹਾਈਆਂ ਦੇ ਸਿਰ ਤੇ ਬਣੇ ਹੋਏ ਅਫਸਰ ਮੁਲਾਜ਼ਮ, ਅਸੀਂ ਆਪਣੀ ਪੂਰੀ ਜੌਬ ਜਿਹੜੀ ਪੂਰੀ ਸਰਵਿਸ ਕਰਕੇ ਰਿਟਾਇਰਮੈਂਟ ਲੈਣੀ ਮਾਣ ਸਤਿਕਾਰ ਦੇ ਨਾਲ, ਤੇ ਤੁਹਾਨੂੰ 5 ਸਾਲਾਂ ਬਾਅਦ ਲੋਕਾਂ ਨੇ ਫੇਰ ਬਦਲ ਦੇਣਾ।
ਜੀ। ਜੀ।
ਇਸ ਕਰਕੇ ਜੇ ਤਾਂ ਤੁਸੀਂ ਕਹੋਗੇ ਪਿਆਰ ਨਾਲ ਠੀਕ ਹੈ, ਤੁਹਾਡਾ ਫੋਨ ਆਇਆ, ਤੁਹਾਡਾ ਸਤਿਕਾਰ ਹੈ।
ਜੀ।
ਉਹਨੇ ਫਿਰ ਮੋੜ ਕੇ ਕਿਹਾ, ਕਹਿੰਦਾ ਕੋਈ ਗੱਲ ਨਹੀਂ, ਫਿਰ ਆਂਦਾ ਫਿਰ ਵੇਖੀ ਮੈਂ ਤੇਰਾ ਕੀ ਕਰਦਾ, ਮੈਂ ਤੇਰੇ ਰਿਟਾਇਰਮੈਂਟ ਪਹਿਲਾਂ ਹੀ ਕਰਾ ਦੂੰਗਾ।
ਜੀ।
ਮੈਂ ਕਿਹਾ ਮੈਨੂੰ ਧਮਕੀਆਂ ਲਾਉਣ ਦੀ ਕੋਸ਼ਿਸ਼ ਨਾ ਕਰੋ, ਧਰਮ ਸਿੰਘ ਬਰਾੜ ਤੁਸੀਂ ਮੇਰੇ ਬਾਰੇ ਜਾਣਦੇ ਹੀ ਨਹੀਂ।
ਜੀ। ਜੀ।
ਉਹ ਕਹਿੰਦਾ ਮੈਂ ਤੇਰੀ ਬਦਲੀ ਉੱਥੋਂ ਦੀ ਕਰਾਊਂ, ਪਠਾਨਕੋਟ ਭੇਜੂ, ਤੂੰ ਜਵਾਕਾਂ ਦੀਆਂ ਸ਼ਕਲਾਂ ਭੁੱਲ ਜਾਏਗਾ। ਮੈਂ ਕਿਹਾ ਜੀ ਪਠਾਨਕੋਟ ਛੱਡੋ, ਚਾਹੇ ਜੰਮੂ ਕਸ਼ਮੀਰ ਭੇਜ ਦਿਓ, ਜੇ ਤੁਹਾਡੇ ਵਾਸਤੇ ਤਾਂ ਪਾਕਿਸਤਾਨ ਭੇਜ ਦਿਓ, ਤੁਸੀਂ ਹੋਰ ਕਰ ਵੀ ਕੀ ਸਕਦੇ ਹੋ?
ਬਿਲਕੁਲ
ਤੁਸੀਂ ਮੇਰੀ ਬਦਲੀ ਕਰਵਾ ਸਕਦੇ ਹੋ, ਤੁਸੀਂ ਮੇਰੇ ਸਟਾਰ ਨਹੀਂ ਲਾ ਸਕਦੇ।
ਜੀ।
ਏਦਾਂ ਦੀ ਗੱਲਬਾਤ ਸੀ।
ਜਿਸ ਤਰ੍ਹਾਂ ਕਿ ਅਸੀਂ ਤੁਹਾਨੂੰ ਪਹਿਲਾਂ ਮਿਲਾ ਚੁੱਕੇ ਹਾਂ ਜਿਹੜੇ SHO ਬਣੇ ਸਨ, ਤੇ ਹੁਣ ਸਾਡੇ ਨਾਲ ਜਿਹੜੇ ਫੋਨ ਦੇ ਵਿੱਚ ਆਵਾਜ਼ ਆਉਂਦੀ ਸੀ, ਜਿਹੜੇ ਕਿ MLA ਦਾ ਕਿਰਦਾਰ ਜਿਨ੍ਹਾਂ ਨੇ ਨਿਭਾਇਆ ਸੀ, ਉਹ ਸਾਡੇ ਨਾਲ ਮੌਜੂਦ ਆ। ਇਕਬਾਲ ਸਿੰਘ ਜੀ ਉਹਨਾਂ ਦਾ ਨਾਂ ਗਾ। ਇਕਬਾਲ ਸਿੰਘ ਜੀ, spokesman tv ਤੋਂ ਤੁਹਾਡਾ ਸਵਾਗਤ ਹੈ ਜੀ।
ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਾਰੇ ਦਰਸ਼ਕਾਂ ਦਾ ਤੁਹਾਡਾ, ਤੇ spokesman tv ਦਾ ਵੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਇਕਬਾਲ ਜੀ, ਤੁਹਾਨੂੰ ਪਤਾ ਵੀ ਤੁਹਾਡੀ ਜਿਹੜੀ ਰੀਲ ਸੀ ਉਹ ਵੀਡੀਓ ਸੀ ਬੜੀ ਤੇਜ਼ੀ ਦੇ ਨਾਲ ਵਾਇਰਲ ਹੋਈ ਆ, ਉਹਦੇ ਵਿੱਚ ਜਿਹੜਾ ਤੁਹਾਡਾ ਕਿਰਦਾਰ ਸੀ MLA ਦੀ ਆਵਾਜ਼ ਸੀਗੀ, ਉਸ ਤਰ੍ਹਾਂ ਕਿਸ ਤਰ੍ਹਾਂ ਲੱਗਿਆ ਤੁਹਾਨੂੰ, ਕਿਉਂਕਿ ਤੁਸੀਂ MLA ਦਾ ਕਿਰਦਾਰ ਨਿਭਾਉਂਦੇ ਸੀ ਉਹਦੇ ਵਿੱਚ?
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਨਹੀਂ, ਉਹ ਤਾਂ ਪਗਲੇ ਇੱਕ ਸੇਧ ਦਿੱਤੀ ਹੈ ਜੀ ਅਸੀਂ ਸਰਕਾਰਾਂ ਨੂੰ ਵੀ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਕੋਈ ਕਾਂਗਰਸ ਹੈ, ਚਾਹੇ ਕੋਈ ਆਮ ਆਦਮੀ ਪਾਰਟੀ ਹੈ, ਕਿ ਜਿਹੜਾ ਪ੍ਰਸ਼ਾਸਨ ਨੂੰ ਜਿਹੜਾ ਆਪਦਾ ਸਹੀ ਤਰੀਕੇ ਦੇ ਨਾਲ ਕੰਮ ਕਰ ਲੈਣ ਦੇ ਕਰੋ, ਤਾਂ ਜੋ ਕਿ ਜਿਹੜੇ Punjab ਦੇ ਵਿੱਚ ਹੈ ਕੋਈ ਨਸ਼ਾ ਹੈ, ਜਾਂ ਕੋਈ China Dor ਹੈ, ਜਾਂ ਕੋਈ ਸੱਟਾ ਬਾਜ਼ਾਰ ਹੈ, ਜਾਂ ਕੋਈ ਸ਼ਰਾਬ ਮਾਫੀਆ ਹੈ, ਤਾਂ ਕੋਈ ਜੇ ਪੁਲਿਸ ਆਪਦੇ ਸਹੀ ਤਰੀਕੇ ਨਾਲ ਕੰਮ ਕਰਨ ਦੇਣਗੇ, ਮਤਲਬ ਸਰਕਾਰ ਉਹਨਾਂ ਨੂੰ ਦੇਵੇ, ਉਹਨਾਂ 'ਤੇ ਕੋਈ ਸਿਆਸੀ ਦਬਾਅ ਨਾ ਹੋਵੇ, ਤਾਂ ਇਹ ਸਾਰਾ Punjab ਦੇ ਵਿੱਚੋਂ ਕੋਹੜ ਆ ਜਿਹੜਾ ਕੱਢਿਆ ਜਾ ਸਕਦਾ।
ਜੀ ਜੀ ਜੀ। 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 ਤਾਂ ਮੈਂ ਜ਼ਿਆਦਾ ਸਮਾਂ ਤੁਹਾਡਾ ਨਾ ਲਵਾਂਗਾ, ਕਿਉਂਕਿ ਤੁਹਾਨੂੰ ਪਹਿਲਾਂ ਇੰਟਰਵਿਊ ਵਾਲੇ ਹੋਰ ਵੀ ਖੜੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤਾਂ ਮੈਂ ਤੁਹਾਨੂੰ ਕਹੂੰਗਾ ਵੀ ਜਿਹੜੀ ਤੁਸੀਂ ਆਵਾਜ਼ ਕੱਢੀ ਸੀ ਫੋਨ ਤੇ ਉੱਤੇ MLA, ਥੋੜੀ ਜਿਹੀ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ ਜੀ।
ਹਾਂਜੀ ਹਾਂਜੀ। ਹਾਂਜੀ।
ਉਹ ਕਾਕਾ, ਇੱਕ ਦੋ ਬੰਦੇ ਲੈ ਕੇ ਆਇਆ ਤੂੰ ਥਾਣੇ, ਨੇਕ ਚੰਦ ਤੇ ਰਾਜੂ, ਕਿਸੇ China Dor ਦੇ ਮਸਲੇ ਤੇ ਮੈਂ ਪੀਏ ਭੇਜਿਆ ਸੀ ਤੇ ਤੂੰ ਉਹਦੀ ਗੱਲ ਨਹੀਂ ਸੁਣੀਗੀ। ਅੱਛਾ, ਅਸੀਂ 1.5 ਲੱਖ ਵੋਟਰਾਂ ਦੇ ਜਿਤਾਏ ਹੋਏ ਨੁਮਾਇੰਦੇ ਤੇ ਹੁਣ ਤੂੰ ਸਾਨੂੰ ਦੱਸੇਗਾ ਵੀ ਲੋਕਾਂ ਦੇ ਵਿੱਚ ਕਿਵੇਂ ਵਿਚਰਨਾ ਤੇ ਲੋਕਾਂ ਦੀ ਕਿਵੇਂ ਮਦਦ ਕਰਨੀ ਹੈ? ਤੂੰ ਬੰਦੇ ਦਾ ਪੁੱਤ ਬਣ ਕੇ ਸਾਡੇ ਬੰਦੇ ਛੱਡ ਦੇ, ਨਹੀਂ ਮੈਂ ਤੈਨੂੰ ਐਸੇ ਥਾਂ ਲਾਉਂਗਾ, ਤੇਰੇ ਜਵਾਕ ਤੇਰੀ ਸ਼ਕਲ ਭੁੱਲ ਜਾਣਗੇ। ਅੱਛਾ, ਤੂੰ ਕਰ ਦੇ ਪਰਚਾ, ਜੇ ਤੇਰੇ ਤੋਂ ਜੁਰਮਾਨਾ ਹੁੰਦਾ ਜੁਰਮਾਨਾ ਕਰ, ਤੇਰੇ ਤੋਂ ਪਰਚਾ ਹੁੰਦਾ ਪਰਚਾ ਕਰ, ਤੇਰਾ ਜੁੱਲੀ ਬਿਸਤਰਾ ਮੈਂ ਗੋਲ ਕਰਾਉਣਾਗਾ।
ਇਹ ਸਨ ਉਹੀ ਆਵਾਜ਼, ਸੇਮ ਟੂ ਸੇਮ ਹੀ ਆਵਾਜ਼ ਸੀਗੀ ਉਹ ਜਿਹੜੀ MLA ਦੀ ਉਸ ਵੀਡੀਓ ਦੇ ਵਿੱਚ ਆਉਂਦੀ ਹੈ। ਜਾਂਦੇ ਜਾਂਦੇ ਤੁਹਾਡੇ ਨਾਲ ਇੱਕ ਗੱਲ ਕਰਾਂਗੇ ਵੀ ਤੁਸੀਂ ਕੀ ਸੇਧ ਦੇਣਾ ਚਾਹੋਗੇ ਬੱਚਿਆਂ ਨੂੰ, ਕੀ ਮੈਸੇਜ ਦੇਣਾ ਚਾਹੋਗੇ ਆਪਦਾ?
ਮੈਂ ਬੱਚਿਆਂ ਨੂੰ Punjab ਦੇ ਵਿੱਚ ਇਹੀ ਸੇਧ ਦੇਣਾ ਚਾਹੂੰਗਾ ਕਿ ਜਿੰਨਾ ਚਿੱਟੇ ਨਸ਼ੇ ਤੋਂ ਬਚਿਆ ਜਾ ਸਕਦਾ ਬਚਿਆ ਜਾਵੇ।
ਜੀ।
ਤੇ ਮੈਂ ਜਿਹੜੇ ਸਿਆਸੀ ਲੀਡਰ ਆ ਸਾਡੇ, ਉਹ ਸਾਡੇ ਸਤਿਕਾਰਯੋਗ ਹੈ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਜੇ ਕੋਈ ਪਿੰਡ ਦੇ ਵਿੱਚ ਚਿੱਟਾ ਵੇਚਦਾ, ਕੋਈ ਸ਼ਹਿਰ ਦੇ ਵਿੱਚ ਚਿੱਟਾ ਵੇਚਦਾ, ਜਾਂ ਕੋਈ China Dor ਵੇਚਦਾ, ਜਾਂ ਕੋਈ ਸ਼ਰਾਬ ਮਾਫੀਆ ਹੈ, ਜਾਂ ਕੋਈ ਹੋਰ ਨਸ਼ਾ ਵੇਚਦਾ, ਉਹਨਾਂ ਦੀ ਮਦਦ ਨਾ ਕੀਤੀ ਜਾਵੇ ਤੇ Punjab ਪੁਲਿਸ ਨੂੰ ਜਿਹੜਾ ਆਪਦਾ ਤਰੀਕੇ ਦੇ ਨਾਲ ਕੰਮ ਕੀਤਾ ਕਰ ਲੈਣਾ ਚਾਹੀਦਾ।
ਇਹ ਸਨ ਜੀ Viral Video ਵਾਲੇ MLA, ਜਿਨ੍ਹਾਂ ਦੀ ਆਵਾਜ਼ ਤੁਸੀਂ ਹੁਣ ਸੁਣ ਚੁੱਕੇ ਹੋ। ਉਹਨਾਂ ਨੇ ਦੱਸ ਵੀ ਦਿੱਤਾ, ਉਹਨਾਂ ਨੇ ਆਪਦਾ ਮਕਸਦ ਵੀ ਬਿਲਕੁਲ ਸਾਂਝਾ ਕਰ ਦਿੱਤਾਗਾ ਕਿ ਜਿਹੜਾ ਸਾਡਾ ਮੇਨ ਮਕਸਦ ਸੀਗਾ ਸਿਰਫ ਇਹ ਮੋਟੀਵੇਟ ਕਰਨਾ ਸੀਗਾ, ਨਾ ਕਿ ਕਿਸੇ ਪਾਰਟੀ ਜਾਂ ਕਿਸੇ ਹੋਰ ਤੇ ਤੰਜ ਕੱਸਣਾ। ਹੋਰ ਖਬਰਾਂ ਲਈ ਜੁੜੇ ਰਹੋ spokesman tv ਦੇ ਨਾਲ।